ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਸਾਡੀ ਅੱਜ ਦੀ ਵੀਡੀਓ 'ਚ। ਅੱਜ ਅਸੀਂ ਆਏ ਹਾਂ ਪਿੰਡ ਹੈਦਰ ਵਾਲੇ। ਇਹ ਪਿੰਡ ਅੱਜ ਤੋਂ 70 ਸਾਲ ਪਹਿਲਾਂ ਵਸਿਆ ਸੀ ਤੇ ਇੱਥੇ ਘੱਟੋ ਘੱਟ ਵੀ 36 ਜਾਤੀਆਂ ਦੇ ਲੋਕ ਬੜੇ ਪਿਆਰ ਨਾਲ ਰਹਿੰਦੇ ਨੇ। ਪਿੰਡ 'ਚ ਇੱਕ ਗ੍ਰਾਮ ਸਚਿਵਾਲਿਆ ਹੈ, ਤਿੰਨ ਆਂਗਣਵਾੜੀਆਂ ਹੈ, ਇੱਕ ਸਰਕਾਰੀ ਸਕੂਲ ਹੈ। ਹੈਦਰ ਵਾਲੇ ਪਿੰਡ ਦੇ ਲੋਕੀ ਖੇਤੀ ਕਰਦੇ ਨੇ ਤੇ ਪਸ਼ੂ ਪਾਲਦੇ ਨੇ। ਇੱਥੇ ਜਵਾਕਾਂ ਦੇ ਖੇਡਣ ਵਾਸਤੇ ਇੱਕ ਵੱਡਾ ਸਾਰਾ ਸਟੇਡੀਅਮ ਵੀ ਹੈਗਾ।
ਹਾਂਜੀ ਦੋਸਤੋ, ਇਹ ਹੈ ਪਿੰਡ ਹੈਦਰਵਾਲਾ ਦਾ ਸਕੂਲ। ਤੁਸੀਂ ਦੇਖ ਸਕਦੇ ਹੋ ਪਿੱਛੇ ਸਕੂਲ ਬਹੁਤ ਵਧੀਆ ਬਣਿਆ ਹੋਇਆ ਹੈ ਤੇ ਇਹ ਸਕੂਲ 12ਵੀਂ ਤੱਕ ਹੈ। ਤੇ ਮੇਰਾ ਮੰਨਣਾ ਇਹ ਹੈ ਵੀ ਜਿਹੜੇ ਆਪਣੇ ਪਿੰਡਾਂ ਦੇ ਸਕੂਲ ਨੇ ਉਹ ਬਹੁਤ ਜ਼ਿਆਦਾ ਵਧੀਆ ਹੋਣੇ ਚਾਹੀਦੇ ਨੇ, ਤਾਂ ਹੀ ਜਿਹੜੇ ਆਪਣੇ ਪਿੰਡ ਦੇ ਬੱਚੇ ਨੇ ਉਹ ਚੰਗੀ ਸਿੱਖਿਆ ਲੈਣਗੇ ਤੇ ਕੱਲ੍ਹ ਨੂੰ ਕੋਈ ਸਰਕਾਰੀ ਨੌਕਰੀ ਲੱਗੂਗਾ ਜਾਂ ਪ੍ਰਾਈਵੇਟ ਲੱਗੇਗਾ ਤੇ ਤਾਂ ਹੀ ਉਹਨਾਂ ਦੀ ਜ਼ਿੰਦਗੀ ਬਿਹਤਰ ਹੋਏਗੀ। ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ ਅੱਜ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ ਪਿੰਡ ਹੈਦਰਵਾਲਾ 'ਚ ਤੇ ਆਪਾਂ ਨੂੰ ਕੁਝ ਸਟੂਡੈਂਟ ਮਿਲੇ ਨੇ ਆਪਣੇ ਗੌਰਮੈਂਟ ਸਕੂਲ ਦੇ। ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਾਂ ਬਾਤਾਂ ਤੇ ਇਹਨਾਂ ਤੋਂ ਪੁੱਛਦੇ ਹਾਂ ਕਿਵੇਂ ਚੱਲ ਰਹੀ ਹੈ ਇਹਨਾਂ ਦੀ ਪੜ੍ਹਾਈ। ਹਾਂ ਵੀ, ਤੇਰਾ ਨਾਮ ਦੱਸ, ਤੇਰਾ ਨਾਮ ਕੀ ਹੈ?
ਮੇਰਾ ਨਾਮ ਕਿਸਮਤ ਹੈ ਜੀ।
ਤੇ ਕਿਹੜੀ ਕਲਾਸ 'ਚ ਪੜ੍ਹਦਾ ਹੈ?
ਮੈਂ 12ਵੀਂ ਕਲਾਸ 'ਚ ਪੜ੍ਹਦਾ ਜੀ।
ਤੁਸੀਂ ਸਾਰੇ ਇੱਕੋ ਕਲਾਸ 'ਚ ਪੜ੍ਹਦੇ ਹੋ ਕਿ ਇਹ ਸਾਰੇ ਪਲੱਸ 2 ਵਾਲੇ ਨੇ, ਹੈਂ?
ਆ ਪਲੱਸ 1 ਵਾਲੇ ਨੇ।
ਤੁਸੀਂ
ਤੁਹਾਡੇ ਆ ਜਵਾਕ ਨੇ।
ਅੱਜ ਆਪਣੇ ਨਾਲ ਬੱਚੇ ਨੇ ਜੀ 10 ਤੋਂ ਲੈ ਕੇ ਪਲੱਸ 2 ਤੱਕ। ਇਹ ਸਕੂਲ ਪਲੱਸ 2 ਤੱਕ ਹੈ ਮਤਲਬ?
ਹਾਂਜੀ।
ਤੇ ਇੱਥੇ ਕਿਹੜੀਆਂ ਕਿਹੜੀਆਂ ਸਟਰੀਮਸ ਨੇ? Commerce, arts, medical, non medical ਸਭ ਨੇ ਜਾਂ ਓਨਲੀ ਆਰਟਸ ਹੈ?
ਓਨਲੀ ਆਰਟਸ।
ਹਾਂਜੀ।
ਤੇ ਜਿਹੜੇ ਤੁਹਾਡੇ ਆਪਣੇ ਪਿੰਡ ਦੇ ਸਕੂਲ ਦੇ ਟੀਚਰ ਨੇ, ਇਹ ਕਿਵੇਂ ਪੜ੍ਹਾਉਂਦੇ ਨੇ ਤੇ ਇਹਨਾਂ ਦਾ ਕਿੱਦਾਂ ਦਾ ਸੁਭਾਅ ਹੈ?
ਹਾਂਜੀ,
ਬਹੁਤ ਵਧੀਆ ਜੀ, ਬਹੁਤ ਵਧੀਆ।
ਪੜ੍ਹਾਉਂਦੇ ਨੇ ਜੀ।
ਇਹ ਖੁਰਾਨਾ ਸਰ ਹੈ ਜੀ, ਬਹੁਤ ਵਧੀਆ ਪੜ੍ਹਾਉਂਦਾ ਇੰਗਲਿਸ਼।
ਤੇ ਸਟੱਡੀ ਦੇ ਨਾਲ ਨਾਲ ਤੁਸੀਂ ਖੇਡਾਂ ਵੱਲ ਵੀ ਤੁਹਾਡਾ ਧਿਆਨ ਹੈਗਾ ਆਪਦੇ?
ਹਮਾਰਾ ਪ੍ਰਿੰਸੀਪਲ ਬਹੁਤ ਵਧੀਆ ਹੈ। ਹਾਂਜੀ।
1600 ਮੀਟਰ ਵਾਲੇ ਜੀ ਰੇਸ।
ਫ੍ਰੀ ਟਾਈਮ 'ਚ ਤੁਸੀਂ ਕੀ ਕਰਦੇ ਹੋ?
ਅਸੀਂ ਫੌਜ ਦੀ ਤਿਆਰੀ ਕਰਦੇ ਹਾਂ ਜੀ।
ਫੋਨ ਚਲਾ ਕੇ ਬਸ।
ਫੋਨ ਜ਼ਿਆਦਾ ਚਲਾਉਂਦੇ ਜੀ?
ਨਹੀਂ ਜੀ।
ਫੋਨ ਪਿਆ ਸਾਡੇ ਕੋਲ।
ਸਕੂਲ 'ਚ ਕਬੱਡੀ ਖਵਾਉਂਦੇ ਨੇ, ਖਿਡਾਉਂਦੇ ਨੇ ਸਾਨੂੰ ਕਬੱਡੀ।
ਤੇ ਪਿੰਡ ਹੈਦਰਵਾਲਾ 'ਚ ਗਰਾਊਂਡ ਵੀ ਹੈਗਾ, ਉੱਥੇ ਕਿੰਨੇ ਕੁ ਜਗ੍ਹਾ ਜਾ ਕੇ ਖੇਡਦੇ ਨੇ ਕਿ ਸਾਰੇ?
ਫਿਲਹਾਲ ਇਹਨਾਂ ਚੋਂ ਤਾਂ ਮੈਂ ਹੀ ਆ ਇਕੱਲਾ, ਬਾਕੀ ਤਾਂ ਸਾਰੇ ਘਰੇ ਹੁੰਦੇ ਨੇ।
ਕੀ ਕੀ ਗੇਮ ਖੇਡਦੇ ਹੋ?
ਫੌਜ ਦੀ ਤਿਆਰੀ ਕਰੀ ਜਾਂਦੇ ਵੀਰੇ, ਆਰਮੀ ਦੀ।
ਮੈਂ ਟੀਏ ਦੀ ਤਿਆਰੀ ਕਰੀ ਜਾਂਦਾ ਬਾਈ। ਠੀਕ ਹੈ, 1600 ਮੀਟਰ ਦੀ ਤਿਆਰੀ ਕਰਦੇ ਆ। ਬਾਕੀ ਆ ਤੁਹਾਡੇ ਜਵਾਕ ਨੇ ਆ।
ਬਈ ਐਵੇਂ ਬਾਈ, ਐਵੇਂ ਦੇ ਜਵਾਕ ਬਹੁਤ ਟਾਈਮ ਪਾਸ ਕਰਨ ਆਉਂਦੇ ਨੇ।
ਤੇ
ਸਾਰੇ ਭਾਈ, ਜੋ ਆਪਣਾ ਲਾਡਲਾ ਬਾਈ ਹੈ, ਤੁਸੀਂ ਸਾਰੇ ਫੋਲੋ ਕਰੋ।
ਹਾਂਜੀ ਦੋਸਤੋ, ਅੱਜ ਅਸੀਂ ਆਏ ਆ ਪਿੰਡ ਹੈਦਰਵਾਲਾ 'ਚ ਤੇ ਪਿੰਡ ਹੈਦਰਵਾਲੇ ਆਪਾਂ ਨੂੰ ਮਿਲੇ ਨੇ ਕੁਝ ਸੱਜਣ। ਇਹਨਾਂ ਨਾਲ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਤੇ ਇਹਨਾਂ ਤੋਂ ਆਪਾਂ ਲੈਂਦੇ ਹਾਂ ਪਿੰਡ ਦੀ ਜਾਣਕਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਜ਼ੁਰਗੋ।
ਠੀਕ ਹੈ।
ਅੰਕਲ ਜੀ, ਤੁਹਾਡਾ ਨਾਮ ਕੀ ਹੈ ਜੀ?
ਰਾਮ ਅਵਤਾਰ ਜੀ।
ਰਾਮ ਅਵਤਾਰ। ਬਾਪੂ ਜੀ, ਤੁਹਾਡਾ ਨਾਮ ਕੀ ਹੈ?
ਗਮਦੂਰ ਸਿੰਘ।
ਗਮਦੂਰ ਸਿੰਘ। ਤੇ ਬਾਪੂ ਜੀ, ਤੁਹਾਡਾ ਨਾਮ ਕੀ ਹੈ?
ਸਾਡਾ ਨਾਮ ਰੇਸ਼ਮ ਸਿੰਘ।
ਰੇਸ਼ਮ ਸਿੰਘ ਜੀ। ਅੰਕਲ ਜੀ, ਤੁਹਾਨੂੰ ਕਿੰਨਾ ਚਿਰ ਹੋ ਗਿਆ ਪਿੰਡ 'ਚ ਰਹਿੰਦਿਆਂ ਨੂੰ?
ਸਾਨੂੰ ਤਾਂ ਕਾਫੀ ਸਾਲ ਹੀ ਹੋ ਗਏ, ਯਾਨੀ ਕਿ ਤਕਰੀਬਨ ਯਾਨੀ ਕਿ ਮੇਰਾ ਸੰਨ 64 ਦਾ ਜਨਮ ਹੈ।
1964 ਦਾ ਜਨਮ ਹੈ ਜੀ।
1964 ਦਾ ਜਨਮ ਹੈ, ਯਾਨੀ ਕਿ ਤੋ ਸਮਝ ਲਓ ਵੀ ਉਸ ਵਕਤ ਦੇ, ਸਮਝ ਲਓ ਉਸ ਤੋਂ ਬਾਅਦ ਯਾਨੀ ਕਿ ਅਸੀਂ ਹਿਮਾਚਲ ਤੋਂ ਆਏ ਸੀ ਫਿਰ।
ਅੱਛਾ ਜੀ, ਹਿਮਾਚਲ ਤੋਂ ਯਾਨੀ ਕਿ ਇੱਥੇ ਆ ਕੇ ਵਸੇ ਹੋ। ਤੁਹਾਨੂੰ ਕੁਝ ਯਾਦ ਹੈ ਵੀ ਤੁਸੀਂ ਕਿਹੜੇ ਸੰਨ 'ਚ ਆਏ ਸੀ ਜਾਂ?
ਹਾਂ, ਸਾਨੂੰ ਇਹ ਯਾਦ ਆ ਵੀ ਸਾਡੇ ਘਰ ਦੇ ਬਜ਼ੁਰਗ ਦੱਸਦੇ ਆ ਵੀ ਯਾਨੀ ਕਿ 57, 58 ਦੇ ਵਿੱਚ ਅਲਾਟਮੈਂਟ ਹੋਈ ਸਾਨੂੰ, ਜਦੋਂ ਭਾਖੜਾ ਬੰਨ੍ਹ ਬਣਿਆ ਥਾ।
ਅੱਛਾ ਜੀ।
ਤੇ ਉਦੋਂ ਤੋਂ ਯਾਨੀ ਕਿ ਫਿਰ ਇੱਧਰ ਆਏ ਸੀ, ਫਿਰ ਇਹਨੇ ਘਰ ਬਾਰ ਪਾਏ।
ਅੱਛਾ ਜੀ।
ਉਦੋਂ ਜਦੋਂ ਜ਼ਮੀਨਾਂ ਉਸ ਬੰਜਰ ਸੀਗੀਆਂ, ਹਾਂਜੀ। ਉਦੋਂ ਯਾਨੀ ਕਿ ਰੁੱਖ ਵਗੈਰਾ, ਯਾਨੀ ਕਿ ਜੰਗਲ ਥਾ।
ਠੀਕ, ਯਾਨੀ ਕਿ ਤੁਹਾਡੇ ਜਿਹੜੇ ਬਜ਼ੁਰਗ ਸੀਗੇ, ਡੈਡੀ ਹੋ ਗਏ ਜਾਂ ਤੁਹਾਡੇ ਦਾਦਾ ਜੀ ਹੋ ਗਏ, ਉਹ ਆਏ ਸੀਗੇ ਪਿੰਡ ਹੈਦਰ
ਉਹ ਆਏ ਸੀ ਪਹਿਲੇ, ਕਿਉਂਕਿ ਅਸੀਂ ਛੋਟੇ ਸੀ।
ਹਾਂਜੀ।
ਤੇ ਜਦੋਂ ਤੱਕ ਯਾਨੀ ਕਿ ਅਸੀਂ ਹੋਸ਼ ਸੰਭਾਲੀ 70 ਦੇ, 71 ਦੇ ਵਿੱਚ ਮੈਂ ਸਕੂਲ ਦੇ ਵਿੱਚ ਯਾਨੀ ਕਿ ਪੜ੍ਹਨ ਲੱਗਿਆ।
ਇੱਥੇ ਹੈਦਰ ਵਾਲੇ ਪੜ੍ਹਦੇ ਰਹੇ?
ਹੈਦਰ ਸਕੂਲ ਚ ਪੜ੍ਹਨ ਲੱਗੇ ਸੀ।
ਠੀਕ ਹੈ ਜੀ।
ਤੇ ਉਦੋਂ ਚਲੋ ਇਹ ਬਿਲਡਿੰਗ ਸੀ, ਹੁਣ ਇਹ ਬਿਲਡਿੰਗ ਨਵੀਂ ਢਾਹ ਕੇ ਦੁਬਾਰੇ ਬਿਲਡਿੰਗ ਤਿਆਰ ਕੀਤੀ ਗਈ ਹੈ ਇੱਥੇ ਆਪਣੇ ਸਕੂਲ ਦੀ ਵੀ।
ਠੀਕ ਹੈ ਜੀ।
ਠੀਕ ਹੈ ਜੀ। ਤੇ ਊਂ ਪਿੰਡ ਦੇ ਵਿੱਚ ਤਰੱਕੀਆਂ ਹੋਈਆਂ, ਉਸ ਵਕਤ ਪਹਿਲੇ ਕੱਚੀਆਂ ਗਲੀਆਂ ਸੀਗੀਆਂ।
ਠੀਕ ਹੈ ਜੀ।
ਤੇ ਫਿਰ ਉਸ ਤੋਂ ਬਾਅਦ ਇੱਟਾਂ ਦੀਆਂ ਸੜਕਾਂ ਬਣੀਆਂ, ਜਿਵੇਂ ਜਿਵੇਂ ਤਰੱਕੀ ਹੁੰਦੀ ਗਈ, ਪੰਚਾਇਤਾਂ ਨਵੀਆਂ ਬਣਦੀਆਂ ਗਈਆਂ।
ਠੀਕ ਹੈ ਜੀ।
ਉਸ ਤੋਂ ਬਾਅਦ ਹੁਣ ਯਾਨੀ ਕਿ ਡਮਰੂ ਦੀਆਂ ਬਣ ਗਈਆਂ।
ਸੀਮੈਂਟ ਵਾਲੀਆਂ ਬਣ ਗਈਆਂ।
ਸੀਮੈਂਟ ਵਾਲੇ ਡਮਰੂ ਲੱਗਣ ਲੱਗ ਗਏ।
ਹਾਂਜੀ।
ਹਾਂਜੀ। ਤੇ ਬਾਕੀ ਪਿੰਡ ਦੇ ਵਿੱਚ ਜਿਹੜੇ ਮਾਹੌਲ ਹੈ, ਅੱਛਾ ਮਾਹੌਲ ਹੈ, ਇੱਥੇ ਕੋਈ ਨਸ਼ਾ ਵਗੈਰਾ ਇਹੋ ਜਿਹਾ ਹੈ ਨੀ ਗਾ।
ਠੀਕ ਹੈ।
ਤੇ ਸਾਡੇ ਪਿੰਡ ਦੇ ਵਿੱਚ ਯਾਨੀ ਕਿ ਸਭ ਊਂ ਭਾਈਚਾਰਾ ਬਿਲਕੁਲ ਸਾਡਾ ਕਾਇਮ ਹੈ।
ਕਾਇਮ ਹੈ।
ਠੀਕ ਹੈ।
ਸਾਡਾ ਕਾਇਮ ਹੈ। ਤੇ ਕੁਝ ਮਾੜੀ ਮੋਟੀ ਗੱਲ ਹੁੰਦੀ ਹੈ, ਆਪਣੇ ਭਾਈਚਾਰੇ ਦੇ ਵਿੱਚ ਹੀ ਨਿਪਟਾ ਲੈਂਦੇ ਆ।
ਠੀਕ ਹੈ।
ਸੋ ਜੋ ਜ਼ਮੀਨਾਂ ਆਏ ਸੀਗੇ ਉਦੋਂ ਇਹ ਬੰਜਰ ਸੀਗੀਆਂ, ਇਹਨਾਂ ਬਜ਼ੁਰਗਾਂ ਨੇ ਬਣਾਈਆਂ।
ਇੱਥੇ ਜਿੱਦਾਂ ਟਿੱਬੇ ਸੀਗਾ?
ਹਾਂ, ਬਿਲਕੁਲ, ਇਹ ਟਿੱਬੇ ਹੁੰਦੇ ਸੀ ਸਾਰੇ ਸਾਈਡ।
ਅੱਛਾ, ਟਿੱਬੇ ਕੱਟ ਕੱਟ ਕੇ ਜ਼ਮੀਨਾਂ
ਟਿੱਬੇ ਕੱਟ ਕੱਟ ਕੇ ਇਹਨਾਂ ਨੇ ਫਿਰ ਜ਼ਮੀਨਾਂ ਬਣਾਈਆਂ, ਤਿਆਰ ਹੋ ਗਈਆਂ।
ਠੀਕ ਹੈ ਜੀ।
ਅੱਜ ਪੈਦਾਵਾਰ ਅੱਛੀ ਹੁੰਦੀ, ਚਲੋ ਮੌਸਮ ਦੇ ਮਾਰ ਦੇ ਨਾਲ ਸਭ ਕੁਝ ਹੀ ਹੈ।
ਠੀਕ ਹੈ।
ਬਾਕੀ ਜ਼ਮੀਨ ਅੱਛੀ ਹੈ ਇੱਥੇ ਤੇ ਬਹੁਤ ਅੱਛਾ ਵਿਸਰ ਹੁੰਦਾ।
ਬਾਪੂ ਜੀ, ਜੇ ਤੁਹਾਨੂੰ ਪੁੱਛੀਏ, ਤੁਸੀਂ ਕਿੰਨਾ ਚਿਰ ਤੋਂ ਪਿੰਡ ਹੈਦਰਵਾਲਾ 'ਚ ਰਹਿ ਰਹੇ ਹੋ ਤੇ ਤੁਹਾਡਾ ਜਨਮ ਇੱਥੇ ਹੋਇਆ ਸੀ ਜਾਂ ਤੁਸੀਂ ਵੀ ਕਿਤੋਂ ਬਾਹਰੋਂ ਆ ਕੇ ਇੱਥੇ ਵਸੇ ਹੋ?
ਜਨਮ ਸਾਡਾ ਤਾਂ ਪੰਜਾਬ ਦਾ ਹੈ, ਗੁਰੂਸਰ ਗਿੱਦੜਬਾਹੇ।
ਅੱਛਾ ਜੀ।
ਉੱਥੋਂ ਦਾ ਹੀ ਹੈ।
ਅੱਛਾ ਜੀ। ਤੇ ਤੁਸੀਂ ਕਿਹੜੇ ਸੰਨ 'ਚ ਆਏ ਸੀ ਹੈਦਰਵਾਲਾ 'ਚ?
ਇਹ ਜੀ ਅਸੀਂ ਸੰਨ 51 ਚ ਜ਼ਮੀਨ ਦੀ ਰਜਿਸਟਰੀ ਹੋਈ ਹੈ ਸਾਡੇ ਪਿੰਡ।
ਅੱਛਾ ਜੀ।
ਇਹ ਮੋਲਕ ਬਾਣੀਆ ਸੀ, ਉਹ ਤੋਂ ਲਈ ਹੈ।
ਅੱਛਾ ਜੀ।
ਹਾਂਸੀ ਦਾ ਸੀ।
ਅੱਛਾ ਜੀ।
ਜੇ ਤੂੰ ਸਾਰਾ ਇਤਿਹਾਸ ਪੁੱਛਣਾ ਹੈ, ਇਹ ਜਿਹੜਾ ਇਹਦਾ ਪਿੰਡ ਸੀ ਮੋਲਕ ਦਾ, ਦੋ ਹਿੱਸੇ ਤਾਂ ਉਹਦੇ ਸੀਗੇ ਤੇ ਇੱਕ ਹਿੱਸਾ ਮੁਸਲਮਾਨਾਂ ਦਾ ਸੀ।
ਅੱਛਾ ਜੀ। ਅੱਛਾ ਜੀ।
ਰਾਜੂ ਸੀ ਟੋਹਾਣੇ ਦਾ ਸ਼ਾਹੂਕਾਰ।
ਅੱਛਾ ਜੀ।
ਜਵਾਂਦਰੂ ਅੱਖਾਂ ਤੋਂ ਅੰਨ੍ਹਾ ਸੀ।
ਅੱਛਾ ਜੀ।
ਉਹਦੇ ਪਿੰਡ ਸੀ ਇਹ, ਪਤਾ ਨਹੀਂ 10 ਸੀ ਕਿ 12, 8 ਸੀ ਕਿ 10 ਸੀ।
ਅੱਛਾ ਜੀ।
ਉਹ ਫਿਰ ਵਿਆਹਿਆ ਗਿਆ, ਉਹਦੇ ਹੋ ਗਈ ਲੜਕੀ ਦਾ।
ਅੱਛਾ ਜੀ।
ਫਿਰ ਉਹ ਲੜਕੀ ਵਿਆਹ ਤੀ ਉਹਨੇ ਹਾਂਸੀ।
ਅੱਛਾ ਜੀ।
ਫਿਰ ਉਹਦੇ ਦੋਹਤਾ ਹੋਇਆ।
ਅੱਛਾ ਜੀ।
ਦੋਹਤੇ ਦੇ ਨਾਂ ਪਿੰਡ ਕਰਾਇਆ ਸੀ। ਉਹ ਤੋਂ ਅਸੀਂ ਜ਼ਮੀਨ ਲਈ ਹੈ ਮੋਲਕ ਬਾਣੀਆ ਹਾਂਸੀ ਦਾ।
ਮੋਲਕ ਬਾਣੀਆ ਤੋਂ ਯਾਨੀ ਕਿ ਤੁਸੀਂ ਹਾਂਸੀ ਦਾ ਸੀਗਾ, ਜਿਹਦੇ ਤੋਂ ਜ਼ਮੀਨ ਲਈ ਹੈ।
ਜਿਹੜਾ
ਤੇ ਤੁਸੀਂ ਜਦੋਂ ਹੈਦਰ ਵਾਲੇ ਪਿੰਡ ਚ ਆਏ ਹੋਵੋਗੇ, ਉਦੋਂ ਤਾਂ ਤੁਹਾਡੇ ਤੇ ਜਵਾਨੀ ਹੋ ਗਈ ਪੂਰੀ।
ਹਾਂ, ਪੂਰੀ ਜਵਾਨੀ ਸੀ।
ਅੱਛਾ ਜੀ। ਤੇ ਤੁਹਾਡਾ ਜਨਮ ਯਾਨੀ ਕਿ ਜਦੋਂ ਫਿਰ ਜਨਮ ਤਾਂ ਤੁਹਾਡਾ ਪਾਕਿਸਤਾਨ ਹੀ ਹੋਇਆ ਹੋਊਗਾ?
ਨਹੀਂ, ਪਾਕਿਸਤਾਨ ਸਾਡਾ ਪੰਜਾਬ ਹੀ ਪੈਂਦਾ ਸੀ, ਉਹ ਪਾਕਿਸਤਾਨ ਤਾਂ ਪਰਾਂ ਰਹਿ ਗਿਆ।
ਅੱਛਾ, ਯਾਨੀ ਕਿ ਤੁਸੀਂ ਇੰਡੀਆ 'ਚ ਹੀ ਸੀ ਉਸ ਟਾਈਮ?
ਹਾਂ, ਇੰਡੀਆ 'ਚ ਹੀ ਸੀ।
ਅੱਛਾ ਜੀ।
ਮੇਰਾ ਰੌਲੇ ਤੋਂ 4 ਸਾਲ ਪਹਿਲਾਂ ਦਾ ਜਨਮ।
ਅੱਛਾ ਜੀ।
ਰੌਲਾ।
ਯਾਨੀ ਕਿ ਉਦੋਂ ਤੁਹਾਨੂੰ ਸੰਭਾਲ ਹੈਗੀ ਸੀ ਵੀ ਕੀ ਕੁਛ ਹੋਇਆ ਸੀ ਯਾਨੀ ਕਿ।
ਹਾਂ।
ਠੀਕ ਹੈ।
ਇਹ ਜਿਹੜਾ ਗੁਰਦੁਆਰਾ ਹੈ, ਇਹ ਮੋਲਕ ਦੀ ਕੋਠੀ ਸੀ ਇੱਥੇ।
ਅੱਛਾ, ਜਿੱਥੇ ਹੁਣ ਗੁਰਦੁਆਰਾ ਸਾਹਿਬ ਨੇ ਇੱਥੇ, ਯਾਨੀ ਕਿ ਉਹ ਜਿਹੜੇ ਬੰਦੇ ਤੋਂ ਤੁਸੀਂ ਜ਼ਮੀਨ ਲਈ ਹੈ, ਜਿਹੜੇ ਬਾਣੀਆਂ ਤੋਂ, ਉਹਦੀ ਕੋਠੀ ਹੁੰਦੀ ਸੀ ਜੀ ਇੱਥੇ?
ਬਹੁਤ ਵਧੀਆ ਕੋਠੀ ਹੁੰਦੀ।
ਅੱਛਾ ਜੀ।
ਇਹ ਹੈਦਰਵਾਲਾ ਜੀ ਉਹਨਾਂ ਟਾਈਮਾਂ 'ਚ ਮਸ਼ਹੂਰ ਸੀ ਪਿੰਡ।
ਅੱਛਾ ਜੀ।
ਵੀ ਹੈਦਰਵਾਲਾ ਕੋਠੀ ਵਾਲਾ ਵੱਜਦਾ ਸੀ। ਅੱਜ ਤਾਂ ਇਹ ਭਾਵੇਂ ਚਾਹੇ ਕੁਛ ਵੀ ਲੋਕ, ਵਿਹਾਰ ਮਾੜਾ ਲਾ ਲਓ ਚਾਹੇ
ਹਾਂਜੀ, ਕਹਿਣ ਦਾ ਮਤਲਬ ਵੀ ਆਲੇ ਦੁਆਲੇ ਪਿੰਡ 'ਚ ਯਾਨੀ ਕਿ ਕੋਠੀ ਹੈਦਰ ਵਾਲੇ ਹੁੰਦੀ
ਹੈਦਰ ਵਾਲੇ ਸੀ। ਇਹ ਵੀ ਮੈਨੂੰ ਇਤਿਹਾਸ ਕਿੱਥੋਂ ਸੁਣਾਇਆ ਬੰਦੇ ਨੇ, ਮੈਂ ਸੌਦਾ ਲਿਆ।
ਅੱਛਾ ਜੀ।
ਚਾਨੋ ਸਾਰੀ ਗਿਆ ਪਰਲੇ ਪਾਸੇ ਦੁਕਾਨ ਨੂੰ, ਤੂੰ ਉੱਥੋਂ ਪਰਾਂ ਬੁੜ੍ਹਾ ਜਿਹਾ ਬੈਠਾ 90 ਸਾਲ।
ਅੱਛਾ ਜੀ।
ਮੈਨੂੰ ਆਂਹਦਾ ਕਿੱਥੋਂ ਆਇਆ? ਮੈਂ ਕਿਹਾ ਜੀ ਮੈਂ ਹੈਦਰ ਵਾਲਾ।
ਅੱਛਾ ਜੀ।
ਆਂਹਦਾ ਹੈਦਰ ਵਾਲਾ ਕੋਠੀ ਵਾਲਾ? ਮੈਂ ਕਿਹਾ ਹਾਂ। ਆਂਹਦਾ, ਮੈਂ ਕਿਹਾ ਤੈਨੂੰ ਕਿਵੇਂ ਪਤਾ ਕੋਠੀ ਦਾ? ਫਿਰ ਉਹਨੇ ਮੈਨੂੰ ਦੱਸਿਆ ਵੀ ਇਹ ਐਂ ਸੀਗਾ ਇਹ ਸਾਰਾ ਇਤਿਹਾਸ।
ਅੱਛਾ ਜੀ।
ਉਹ ਆਮ ਬੰਦੇ ਨੂੰ ਕਿਸੇ ਨੂੰ ਨਹੀਂ ਪਤਾ ਹੋਣਾ ਇੰਨਾ ਇਤਿਹਾਸ ਦਾ ਇਸ ਬਾਰੇ। ਉਹਨੂੰ ਕਰ ਦਿੰਦੇ ਸੀ ਵੀ ਨਾਨਕੇ ਢੇਰੀ ਤੇ ਉਹ।
ਠੀਕ ਹੈ।
ਤੇ ਉਹ ਤੋਂ ਬਾਅਦ ਫਿਰ ਇਹ ਨਹਿਰ ਤਾਂ ਆਈ ਹੈ ਸੰਨ 56 ਚ, ਪਾਣੀ ਆਇਆ।
ਅੱਛਾ, ਨਹਿਰ ਦਾ, ਸਹੀ ਹੈ।
ਹਾਂ, 1956 ਚ ਛੇਵੇਂ ਮਹੀਨੇ ਦੀ 22 ਤਰੀਕ ਨੂੰ ਜਵਾਹਰ ਲਾਲ ਨੇ ਭਾਖੜੇ ਤੋਂ ਗੇਟ ਚੱਕੇ।
ਜਿਹੜੀ ਆਪਣੀ ਯਾਨੀ ਕਿ ਨਹਿਰ
ਹਾਂ, ਨਹਿਰ ਹੈ। ਫਿਰ ਆ ਕੇ ਨੰਗਲ ਚੱਕੇ ਹੈ ਗੇਟ। ਫਿਰ ਇਹਦੇ ਚ ਮੋਟਰਸਾਈਕਲ ਵੀ ਭਜਾਏ, ਲੱਖ ਰੁਪਈਆ ਬੰਦੇ ਨੂੰ ਦਿੱਤਾ ਸੀ।
ਅੱਛਾ ਜੀ।
ਹਾਂ, ਨਾਮ ਤੇ ਹੀ।
ਹਾਂ।
ਵੀ ਜਿਹੜਾ ਇਹਦੇ ਅੱਗੇ ਨਿਕਲ ਜੂਗਾ।
ਨਿਕਲ ਜੂਗਾ ਜੀ, ਮਰ ਗਿਆ ਤਾਂ ਮਰ ਗਿਆ।
ਮਰ ਗਿਆ।
ਪਰ ਉਹ ਨਿਕਲ ਗਿਆ ਸੀ ਬੰਦਾ, ਹੈਂ ਇਹ।
ਬਾਪੂ ਜੀ, ਤੁਹਾਡਾ ਨਾਮ ਕੀ ਹੈ ਤੇ ਤੁਸੀਂ ਕਿੰਨਾ ਚਿਰ ਤੋਂ ਰਹਿ ਰਹੇ ਹੋ ਜੀ ਪਿੰਡ ਹੈਦਰਵਾਲੇ 'ਚ?
ਮੇਰੇ ਤਾਂ ਸਾਨੂੰ ਤਾਂ ਕੋਈ ਯਾਦ ਨਹੀਂ ਹੈ।
ਅੱਛਾ ਜੀ।
ਹਾਂ।
ਕੋਈ ਆਈਡੀਆ ਹੋਵੇ ਵੀ ਤੁਸੀਂ ਕਦੋਂ ਆਏ ਸੀਗੇ, ਜਿਵੇਂ ਤੁਹਾਡੇ ਬਜ਼ੁਰਗ ਆਏ ਸੀ ਜਾਂ ਤੁਹਾਨੂੰ ਪੂਰੀ ਸੰਭਾਲ?
ਨਹੀਂ, 60 ਚ, ਮੇਰੇ ਖਿਆਲ 60 ਚ ਆਏ ਹਾਂ ਅਸੀਂ, ਹੈ ਨਾ?
60 ਤੋਂ ਮਗਰੋਂ ਆਏ ਹੋ।
60 ਚ ਆਏ ਹਾਂ।
ਉਦੋਂ ਮੁਰੱਬੇਬੰਦੀ ਹੋ ਗਈ।
ਹਾਂ।
ਤੁਹਾਡੇ ਆਇਆਂ ਤੋਂ ਹੋਈ ਹੈ ਮੁਰੱਬੇ।
ਹਾਂ, ਸਾਡੇ ਆਇਆਂ ਤੋਂ ਬਾਅਦ ਹੋਈ ਹੈ।
ਮੁਰੱਬੇ ਤੇ ਕਿੱਲੇ ਉਹ ਪਹਿਲਾਂ ਹੀ ਬਣਾ ਤੇ ਸੀ ਸਰਕਾਰ ਨੇ।
ਤੇ ਜੇ ਆਪਾਂ ਗੱਲ ਕਰੀਏ ਜੀ, ਜਿੱਦਾਂ ਪਿੰਡ ਦੀ ਪਰਿਵਾਰਕ ਸਾਂਝ ਜਿਹੜੀ ਆਪਾਂ ਕਈ ਇਲਾਕਿਆਂ 'ਚ ਦੇਖਦੇ ਹਾਂ ਜਾਂ ਕਈ ਪਿੰਡਾਂ 'ਚ ਦੇਖਦੇ ਹਾਂ, ਜਦੋਂ ਵੋਟਾਂ ਹੁੰਦੀਆਂ ਤੇ ਉਦੋਂ ਲੜਾਈ ਕਲੇਸ਼ ਬਹੁਤ ਹੁੰਦਾ ਜੀ। ਤੇ ਇਹ ਇਸ ਪੱਖ ਤੋਂ ਦੇਖਿਆ ਜੇ ਤਾਂ ਹੈਦਰਵਾਲਾ ਕਿਵੇਂ ਦਾ ਜੀ? ਕੋਈ ਲੜਾਈ ਝਗੜਾ ਜਦੋਂ ਵੋਟਾਂ ਹੁੰਦੀਆਂ ਜਾਂ ਕਿਵੇਂ, ਪਿੰਡ ਦੀ ਸਾਂਝ ਕਿਵੇਂ ਹੈ?
ਪਿੰਡ ਦੀ ਸਾਂਝ ਤੇ ਜੋ ਵੋਟਾਂ ਯਾਨੀ ਕਿ ਆਪਣੇ ਤਕਰੀਬਨ ਅੱਜ ਇੱਕ ਦੋ ਪਈਆਂ ਹੈ। ਅੱਛਾ। ਖੈਰ, ਇਹਦੇ ਵਿੱਚ ਇਤਨੀ ਨਹੀਂ ਲੜਾਈ ਨਹੀਂ ਹੋਈ, ਗੰਭੀਰ ਲੜਾਈ ਨਹੀਂ ਹੋਈ।
ਅੱਛਾ ਜੀ।
ਕੋਈ ਜਾਨੀ ਖੂਨੀ ਲੜਾਈ ਨਹੀਂ ਹੋਈ ਇੱਥੇ।
ਠੀਕ ਹੈ ਜੀ।
ਚਲੋ ਮਾੜੀ ਮੋਟੀ ਰੋਸਾ ਰੋਸਾ ਹੁੰਦਾ, ਆਪਣੇ ਆਂਢ ਗੁਆਂਢ ਨਾਲ ਹੋ ਜਾਂਦਾ ਹੈ।
ਹਾਂਜੀ।
ਉਹ ਮਾੜਾ ਮੋਟਾ ਚਲੋ ਹੋ ਜਾਂਦਾ ਸੀਗਾ, ਵੀ ਯਾਨੀ ਕਿ ਹੱਥੋਂ ਪਾਈ ਵਾਲੀ ਲੜਾਈਆਂ ਬਹੁਤ ਘੱਟ ਹੋਈਆਂ, ਇੱਕ ਅੱਧੀ ਚਾਂਸ ਹੋਇਆ।
ਠੀਕ।
ਹਲਕਾ ਜਿਹਾ ਵੀ, ਉਹ ਵੀ ਸਾਡੀ ਆਬਾਦੀ ਦੇ ਵਿੱਚ ਹੋਇਆ ਸੀ ਉੱਧਰਲੀ ਸਾਈਡ ਨੂੰ।
ਠੀਕ।
ਥੋੜ੍ਹਾ ਜਿਹਾ ਸੀ, ਇੱਧਰਲੇ ਪਾਸੇ ਯਾਨੀ ਕਿ ਕੋਈ ਨਹੀਂ, ਆਪਸ ਵਿੱਚ ਹੀ ਵੀ ਪਰਮਾਤਮਾ ਨੇ ਮਿਹਰ ਰੱਖੀ ਹੈ ਵੀ ਯਾਨੀ ਕਿ ਬਚਾ ਕੇ ਰੱਖਿਆ ਹਰੇਕ ਨੂੰ।
ਤੇ ਆਪਣੇ ਪਿੰਡ ਹੈਦਰਵਾਲ 'ਚ ਗੱਲ ਕਰੀਏ ਜੀ, ਕਿੰਨੇ ਕਿੰਨੇ ਗੁਰਦੁਆਰਾ ਸਾਹਿਬ ਨੇ ਤੇ ਕਿੰਨੇ ਮੰਦਿਰ ਨੇ, ਕੋਈ ਹੋਰ ਇਤਿਹਾਸਿਕ ਥਾਂ ਹੈਗੀ ਹੈ ਜੀ?
ਇਤਿਹਾਸਿਕ ਥਾਂ ਤਾਂ ਯਾਨੀ ਕਿ ਗੁਰਦੁਆਰਾ ਥਾ, ਯਾਨੀ ਕਿ ਇੱਥੇ ਪਹਿਲੇ ਇਹ ਮਸੀਤ ਹੁੰਦੀ ਸੀ।
ਅੱਛਾ ਜੀ, ਮਸੀਤ ਤੋਂ ਗੁਰਦੁਆਰਾ ਸਾਹਿਬ ਬਣਾਇਆ ਗਿਆ।
ਹਾਂ, ਬਣਾਇਆ ਗਿਆ, ਕਿਉਂਕਿ ਉਹ ਮੁਸਲਮਾਨ ਜਦੋਂ ਚਲੇ ਗਏ ਸਾਡੇ ਜਨਮ ਤੋਂ ਪਹਿਲੇ।
ਅੱਛਾ ਜੀ।
ਤੇ ਜਗ੍ਹਾ ਬਚੀਆਂ ਸੀਆਂ, ਤਾਂ ਉਹਨਾਂ ਨੂੰ ਉਸ ਟਾਈਮ ਆ ਕੇ ਜਿਵੇਂ ਜਿਵੇਂ ਬੈਠ ਗਏ ਤੇ ਉਹ ਜਗ੍ਹਾ ਜਿਹੜੀਆਂ ਇਹ ਮੰਦਿਰ ਵਾਸਤੇ ਲੱਗ ਗਿਆ ਉਰੇ।
ਅੱਛਾ ਜੀ।
ਤੇ ਸਾਡੇ ਵੀ ਆਬਾਦੀ ਦੇ ਵਿੱਚ ਵੀ ਮੰਦਿਰ ਦੀਆਂ ਜਗ੍ਹਾ ਅੱਡ ਕੱਟੀਆਂ ਗਈਆਂ ਸੀਗੀਆਂ।
ਠੀਕ ਹੈ ਜੀ।
ਫਿਰ ਬਾਅਦ ਵਿੱਚ ਚਲੋ ਹੁਣ ਮੰਦਿਰ ਬਣਾਏ ਗਏ ਆ, ਇੱਧਰ ਵੀ ਬਣਾਏ ਗਏ, ਪਹਿਲੇ ਗੁਰਦੁਆਰਾ ਸਾਹਿਬ ਹੁੰਦਾ ਸੀ।
ਇੱਧਰ ਹੈਦਰਵਾਲੇ ਪਿੰਡ 'ਚ ਦੋ ਗੁਰਦੁਆਰਾ ਸਾਹਿਬ ਨੇ ਜਾਂ ਇੱਕ ਹੀ ਹੈ?
ਇੱਕ ਹੀ ਹੈ ਹੁਣ ਇਸ ਟਾਈਮ।
ਇੱਕ ਹੀ ਹੈ।
ਇੱਕ ਹੀ ਸੀ, ਪਹਿਲੇ ਦੋ ਸੀਗੇ, ਹੁਣ ਇੱਕ ਹੀ ਹੈ। ਚਲੋ ਭਾਈਚਾਰਾ ਇਕੱਠਾ ਹੋ ਗਿਆ, ਬਹੁਤ ਅੱਛੀ ਗੱਲ ਹੈ।
ਠੀਕ ਹੈ।
ਇਸ ਕਰਕੇ ਯਾਨੀ ਕਿ ਇੱਥੇ ਭਾਈਚਾਰਾ ਅੱਛਾ ਹੀ ਹੈ, ਤਕਰੀਬਨ ਬਹੁਤ ਅੱਛਾ ਹੈ। ਇਹ ਤਿੰਨ ਪਿੰਡਾਂ ਦੀ ਪੰਚਾਇਤ ਬਣ ਗਈ, ਹੁਣ ਇੱਕ ਪਿੰਡ ਹੈ।
ਅੱਛਾ ਜੀ।
ਬੁੱਢਣਪੁਰ ਹੋ ਗਿਆ, ਹੈਦਰਾਬਾਦ ਤੇ ਆਪਣੀ ਆਬਾਦੀ।
ਯਾਨੀ ਕਿ ਬੁੱਢਣਪੁਰ, ਹੈਦਰਵਾਲਾ ਤੇ ਆਬਾਦੀ, ਇਹ ਪੰਚਾਇਤ ਇੱਕ ਹੀ ਹੈ ਜੀ?
ਇੱਕ ਹੀ ਹੈ ਪੰਚਾਇਤ ਇੱਕ।
ਠੀਕ ਹੈ ਜੀ। ਠੀਕ।
ਬਾਕੀ ਅੱਛਾ ਮਾਹੌਲ ਵੀ ਹੈ।
ਤੇ ਪਿੰਡ ਦੀ ਵੋਟ ਕਿੰਨੀ ਹੈ ਜੀ ਤੇ ਇਸ ਟਾਈਮ ਮੌਜੂਦਾ ਸਰਪੰਚ ਕੌਣ ਨੇ ਜੀ ਪਿੰਡ ਦੇ?
ਮੌਜੂਦਾ ਸਰਪੰਚ ਆਪਣੇ ਓਡ ਰਾਜਪੂਤ ਹੈ, ਇਹਦਾ ਨਾਮ ਬੰਸੀ ਰਾਮ, ਬੰਸੀ ਰਾਮ ਉਹਦਾ ਨਾਮ।
ਬੰਸੀ ਰਾਮ।
ਸ਼੍ਰੀ ਬੰਸੀ ਰਾਮ ਹੈ। ਤੇ ਯਾਨੀ ਕਿ ਕੀ ਕਹੀਏ ਹੁਣ ਕਿ ਉਹਨਾਂ ਦੇ ਬਾਰੇ ਚ, ਅੱਛੇ ਕਾਰੋਬਾਰ ਨੇ, ਅੱਛਾ ਠੀਕ।
ਕੰਮ ਪਿੰਡ ਦਾ ਸਹੀ ਕਰਾ ਰਹੇ ਨੇ ਜੀ ਜਾਂ ਪਿੰਡ ਦੇ ਪਹਿਲਾਂ ਹਾਲਾਤ
ਹਾਂਜੀ, ਪਿੰਡ ਦਾ ਵਿਕਾਸ ਜਿਹੜਾ ਹੈ ਵੀ ਜੋ ਜਿੱਦਾਂ ਜਿੱਦਾਂ ਗ੍ਰਾਂਟ ਵੀ ਆ ਜਾਂਦੀ ਹੈ, ਉਸ ਤਰੀਕੇ ਨਾਲ ਹੈ। ਹੁਣ ਇਹ ਪਾਰਕ ਬਣਾਇਆ ਗਿਆ ਸੂਏ ਦੇ ਨਾਲ, ਅੱਛੀ ਜਗ੍ਹਾ ਸੀ।
ਹਾਂਜੀ, ਪਾਰਕ ਅਸੀਂ ਵੀ ਦੇਖਿਆ, ਪੱਥਰ ਪੁੱਥਰ ਲਾ ਕੇ ਬਹੁਤ ਵਧੀਆ ਬਣਾਇਆ।
ਲੱਗਿਆ, ਬਹੁਤ ਅੱਛੀ ਜਗ੍ਹਾ ਬਣ ਗਈ ਉਹਨਾਂ ਦੀ।
ਹਾਂਜੀ।
ਤੇ ਬਾਕੀ ਪਿੰਡ ਦੀ ਜਿਹੜੀ ਵੋਟ ਹੈ ਆਪਣੀ 1150, ਯਾਨੀ ਕਿ 1200 ਦੇ ਵਿੱਚ ਵੋਟ ਹੈ ਆਪਣੀ।
ਤੇ ਪਿੰਡ ਦੀ ਵੋਟ ਗੱਲ ਕਰੀਏ
1200 ਤੋਂ 1300।
ਹਾਂ, 1200-1300 ਦੇ ਵਿੱਚ ਦੀ ਵੋਟ ਹੈ।
ਠੀਕ ਹੈ। ਤੇ ਪਿੰਡ 'ਚ ਕਿੰਨੀਆਂ ਬਰਾਦਰੀਆਂ ਦੇ ਲੋਕ ਰਹਿੰਦੇ ਨੇ ਜੀ?
ਇੱਥੇ ਬਰਾਦਰੀਆਂ ਤਾਂ ਯਾਨੀ ਕਿ ਚਾਰ ਕੁ ਬਰਾਦਰੀਆਂ ਆ ਵੈਸੇ ਤਾਂ। ਆਪਾਂ ਚਾਰ ਹੀ ਬਰਾਦਰੀਆਂ ਗਿਣਨੀਆਂ, ਆਪਾਂ ਜ਼ਿਆਦਾ ਨਾ ਗਿਣੀਏ।
ਠੀਕ ਹੈ ਜੀ।
ਕਿ ਜੱਟ ਆ ਗਏ, ਰਾਜਪੂਤ ਆ ਗਏ।
ਠੀਕ ਹੈ ਜੀ।
ਠੀਕ ਹੈ, ਉਹ ਰਾਜਪੂਤ ਆ ਗਏ, ਜਿਸ ਤਰ੍ਹਾਂ ਇਹ ਆ ਗਏ, ਮਜ਼ਹਬੀ ਸਿੱਖ ਆ ਗਏ।
ਠੀਕ ਹੈ। ਠੀਕ ਹੈ।
ਇਹ ਯਾਨੀ ਕਿ ਚਾਰ ਹੀ ਬਰਾਦਰੀਆਂ ਆ, ਇੱਕ ਮੁਸਲਮਾਨ ਵੀ ਬੈਠੇ ਇੱਥੇ।
ਠੀਕ ਹੈ ਜੀ।
ਇੱਕ ਹੀ ਘਰ ਵੈਸੇ ਉਹ।
ਯਾਨੀ ਕਿ ਮੁਸਲਮਾਨ ਭਰਾ ਵੀ ਇੱਥੇ ਰਹਿੰਦੇ?
ਇੱਕ ਰਹਿੰਦਾ, ਹਾਂ, ਹਾਂਜੀ, ਹਾਂਜੀ।
ਇੱਕ ਘਰ।
ਅੱਛਾ ਮਾਹੌਲ ਹੈ ਅੱਜ ਕੱਲ੍ਹ, ਅੱਗੇ ਪਰਮਾਤਮਾ ਦੀ ਮਰਜ਼ੀ ਹੈ।
ਠੀਕ ਹੈ। ਤੇ ਜੇ ਆਪਾਂ ਗੱਲ ਕਰੀਏ ਜੀ ਅੱਜ ਤੋਂ ਕੋਈ 10-20 ਸਾਲ ਜਾਂ 30 ਸਾਲ ਪਹਿਲਾਂ ਹੈਦਰਵਾਲਾ ਤੇ ਅੱਜ ਹੈਦਰਵਾਲਾ 2025 ਦਾ ਵੇਖੀਏ ਤਾਂ ਹੁਣ ਤੀਕਰਾਂ ਕੀ ਬਦਲਿਆ ਜੀ? ਉਦੋਂ ਕਿਹੜੀ ਚੀਜ਼ ਨਹੀਂ ਸੀ ਜਿਹੜੀ ਅੱਜ ਪਿੰਡ 'ਚ ਹੈਗੀ ਹੈ ਜਾਂ ਕੀ ਤਰੱਕੀ ਹੋਈ ਹੈ ਜੀ?
ਇਹ ਮੈਂ ਤੁਹਾਨੂੰ ਦੱਸਾਂ, ਜਦੋਂ 1956 ਚ ਪਾਣੀ ਆਇਆ,
ਹਾਂਜੀ।
ਇਹ ਜਿਹੜਾ ਨਕਸ਼ਾ ਬਣਾਇਆ ਸੀਗਾ,
ਹਾਂਜੀ।
ਸੂਏ ਵਾਲੇ ਨਹਿਰਾਂ, ਉਹ ਪਿੰਡਾਂ ਦੇ ਸਾਰੇ ਨਕਸ਼ੇ ਬਣੇ।
ਹਾਂਜੀ। ਹਾਂਜੀ।
ਤੇ ਵੈਨ ਲੈ ਕੇ ਕਲੋਨੀ ਸੀ ਉਹਨਾਂ ਚ।
ਅੱਛਾ ਜੀ।
ਉਹ ਨਕਸ਼ਾ ਵੇਖਿਆ ਸੀ ਤੇਰਾ।
ਅੱਛਾ ਜੀ।
ਉਹ ਵੇਖਿਆ ਸੀ ਤੇ ਉਦੋਂ ਇੱਕ ਮਸੀਤ, ਇੱਕ ਕੋਠੀ ਦਾ ਚੁਬਾਰਾ।
ਠੀਕ ਹੈ।
ਮੈਂ ਉਹਨੂੰ ਆਖਿਆ, ਕੁੰਡਾ ਵਾਲਾ ਖਾਲ ਸੀ ਨਾ ਜਿਹੜਾ, ਇਹ ਤੂੰ ਤੇ ਪਲਾਟਾਂ ਵੀ ਉਦੋਂ ਮੈਂ ਦੇਖਿਆ ਸੀ ਵੀ ਕਿੱਥੋਂ ਦੀ ਪਲਾਟ।
ਵਿੱਚ ਜਾਂਦਾ ਸੀ। ਠੀਕ।
ਇਹ ਖਾਲ ਹੈ। ਉਹ ਮੈਂ ਉਹਨੂੰ ਆਂਹਦਾ ਕਿ ਰਾਤ ਹੋਤਾ
ਹਾਂ।
ਇਹ ਤਾਂ ਜਿਵੇਂ ਕਿੰਨਾ ਲੱਗਦਾ। ਮੈਨੂੰ ਆਂਹਦਾ ਪਿੱਛੇ ਨਿਗਾਹ ਪਿੱਛੇ ਜਾ। ਫਿਰ ਵੇਖਿਆ ਮਸੀਤ, ਕੋਠੀ।
ਹਾਂ।
ਤੇ ਇੱਕ ਜਿਹੜਾ ਹਲਟ ਸੀ ਖੂਹ 'ਚ ਪਾਇਆ, ਟਿੰਡਾ, ਗਾਂਧੀ, ਆਹ ਚੀਜ਼ ਸੀ, ਬਾਕੀ ਆਹ ਸਾਰਾ ਪਲਾਨ ਹੀ ਪਿਆ ਸੀ।
ਪਲਾਨ ਪਿਆ ਸੀ ਪਹਿਲੇ।
ਜਿਹੜੇ ਆ ਪੁਜਾਰੇ ਸਵਾਰੇ ਕੇ ਘਰ ਆਏ ਮੁਸਲਮਾਨਾਂ ਦੇ, ਇਹ ਵੀ ਐਵੇਂ ਮਰ ਗਏ ਜਿਵੇਂ ਧੁੱਪ 'ਚ ਆਪਾਂ ਛਾਂ 'ਚ ਬੈਠੇ ਨਾ, ਧੁੱਪ ਦੀਂਹਦੀ, ਐਂ ਦੀਂਹਦੀ।
ਇਹ ਵੀ ਪਲਾਨ ਸੀ। ਹਾਂ।
ਹੋਰ ਕੋਈ ਕਿਤੇ ਘਰ ਨਹੀਂ ਸੀ।
ਹਾਂ, ਘਰ ਸਾਫ਼ ਸੀ ਸਾਰਾ।
ਸਾਫ਼ ਹੀ ਸੀ ਸਾਰਾ, ਜਿੰਨਾ ਹੀ।
ਇਹ ਬਾਅਦ ਚ
ਉਹ ਤੋਂ ਬਾਅਦ
ਤੇ ਜਿਹੜੀ ਜ਼ਮੀਨ ਅਲਾਟ ਹੋਈ ਜੀ, ਸਾਰੀ ਸਰਕਾਰ ਤਰਫੋਂ ਅਲਾਟ ਹੋਈ ਹੈ ਪਿੰਡ 'ਚ, ਕਈਆਂ ਨੇ ਆ ਕੇ ਖਰੀਦੀ ਵੀ ਹੈ, ਬਾਪੂ ਜੀ ਨੇ ਕਿਹਾ।
ਹਾਂ।
ਅਸੀਂ ਤਾਂ ਖਰੀਦੀ ਹੈ, ਇਹਨਾਂ ਨੂੰ ਜਿਹੜੀ ਬਾਣੀਆਂ ਦੀ ਜ਼ਮੀਨ ਸੀ।
ਅੱਛਾ ਜੀ।
ਇਹ ਇਹਨਾਂ ਨੂੰ ਅਲਾਟ ਹੋ ਗਈ।
ਅੱਛਾ ਜੀ।
ਸਾਡੀ ਜ਼ਿਮੀਂਦਾਰਾਂ ਦੀ ਰਹਿ ਗਈ।
ਠੀਕ ਹੈ। ਤੇ ਇਸ ਟਾਈਮ ਜੇ ਦੇਖਿਆ ਜਾਏ ਜੀ, ਆਪਣੇ ਪਿੰਡ ਹੈਦਰ ਵਾਲੇ 'ਚ ਜਿੱਦਾਂ ਆਪਣੇ ਆਲੇ ਦੁਆਲੇ ਠੇਕੇ ਦਾ ਰੇਟ ਜਿਹੜਾ ਜ਼ਮੀਨ ਦਾ ਬਹੁਤ ਜ਼ਿਆਦਾ ਚੱਲ ਰਿਹਾ ਹੈ।
ਹਾਂਜੀ।
ਤੇ ਇੱਥੇ ਪਿੰਡ ਹੈਦਰ ਵਾਲੇ 'ਚ ਕੀ ਮਾਹੌਲ ਹੈ ਜੀ?
ਮਾਹੌਲ ਇੱਥੇ ਹੈ ਵੀ ਇੱਥੇ ਵੀ ਠੇਕਾ ਜ਼ਮੀਨ ਦਾ 85 ਤੋਂ 90 ਤੱਕ ਚੱਲ ਰਿਹਾ ਹੈ।
ਹਾਂਜੀ।
ਤੋ ਹੈ ਤੋ ਜ਼ਿਆਦਾ ਨਜਾਇਜ਼ ਹੀ ਹੈ ਠੇਕਾ।
ਤੇ ਜਿੱਦਾਂ ਅੱਜ ਦੇ ਟਾਈਮ 'ਚ ਆਪਾਂ ਵੇਖਿਆ ਜਾਏ ਜੀ, ਝੋਨੇ ਦੀ ਫਸਲ ਕੋਈ ਜ਼ਿਆਦਾ ਵਧੀਆ ਨਹੀਂ ਹੋਈ।
ਨਾ ਜੀ।
ਪਿਛਲੇ ਸਾਲ ਨਾਲੋਂ ਦੇਖਿਆ ਜਾਏ ਤਾਂ ਐਤਕੀ ਝਾੜ ਬਹੁਤ ਘੱਟ।
ਬਹੁਤ ਘੱਟ ਹੀ ਰਿਹਾ।
ਤੇ ਤੁਹਾਡੇ ਹਿਸਾਬ ਨਾਲ ਖੇਤੀ ਆਪ ਕਰਨੀ ਚਾਹੀਦੀ ਹੈ ਜਾਂ ਜ਼ਮੀਨ ਠੇਕੇ ਦੇਣੀ ਚਾਹੀਦੀ ਹੈ? ਕਿਉਂਕਿ ਜੇ ਖੇਤੀ ਹੁਣ ਜਿਹਨੇ ਆਪ ਕੀਤੀ, ਉਹਨੂੰ ਤਾਂ ਇੱਕ ਤਰ੍ਹਾਂ ਦਾ ਘਾਟਾ ਹੀ ਹੈ, ਪਤਾ ਨਹੀਂ ਖਰਚਾ ਵੀ ਪੂਰਾ ਹੋਣਾ ਕਿ ਨਹੀਂ।
ਨਹੀਂ ਹੋਣਾ।
ਤੇ ਜਿਹਨੇ ਠੇਕਾ ਲੈਣਾ ਹੈ, ਉਹਨੇ ਤਾਂ ਅਗਲੇ ਨੇ 90,000 ਰੁਪਇਆ ਠੇਕਾ ਲੈ ਹੀ ਲੈਣਾ।
ਉਹਦਾ ਤਾਂ ਠੇਕਾ ਆ ਗਿਆ ਜੀ। ਹੁਣ ਜਿਹੜਾ ਠੇਕੇਦਾਰ ਹੈ, ਜਿਹਨੇ ਜ਼ਮੀਨ ਵਾਹ ਰਿਹਾ ਹੈ, ਅੱਜ ਮੌਸਮ ਦੀ ਮਾਰ ਦੇ ਨਾਲ ਲਾ ਲਓ ਜਾਂ ਕੈਸੇ ਵੀ ਲਾ ਲਓ ਵੀ ਝੋਨੇ ਦਾ ਝਾੜ ਜਿਹੜਾ ਬਹੁਤ ਘੱਟ ਨਿਕਲਿਆ, ਖਰਚੇ ਵੱਧ ਹੈ।
ਹਾਂਜੀ।
ਖਰਚਾ, ਦਵਾਈਆਂ ਦਾ ਖਰਚਾ, ਆੜ੍ਹਤੀਆਂ ਦਾ ਖਰਚਾ, ਇਹ ਵੱਧ ਹੈ।
ਹਾਂਜੀ।
ਤੋ ਉਹ ਜਿਹੜਾ ਮਾਲਕਾਨਾ ਹੈ, ਹੱਕ ਹੈ ਅਗਲੇ ਦਾ, ਉਹਦਾ ਪੂਰਾ ਮਿਲ ਜਾਊ ਠੇਕਾ ਜਿਹੜਾ 60,000 ਰੁਪਈਆ ਜਾਂ ਕਿਸੇ ਤੋਂ 90,000 ਰੁਪਈਆ ਠੇਕਾ ਜਿਹੜਾ ਉਸਨੇ ਅੱਧ ਦਾ ਉਹ ਲੈ ਲੈਣਾ, ਉਹਨਾਂ ਦਾ ਪੂਰਾ ਆ ਗਿਆ। ਅਬ ਜਿਹੜਾ ਠੇਕੇਦਾਰ ਖੇਤ 'ਚ ਕੰਮ ਕਰ ਰਿਹਾ ਹੈ, ਉਹਦਾ ਖਰਚਾ ਵੱਧ ਹੈ। ਉਹ ਉਸ ਦੇ ਹਿਸਾਬ ਨਾਲ ਖੇਤੀ ਹੁਣ ਘੱਟ ਹੋ ਰਹੀ ਹੈ। ਜਾਂ ਤਾਂ ਮਾਲਕ ਨੂੰ ਖੁਦ ਆਪ ਹੀ ਕਰਨੀ ਚਾਹੀਦੀ, ਜਾਂ ਫਿਰ ਮਾਲਕ ਨੂੰ ਇਹ ਸੋਚੇ ਕਿ ਦੇਖੋ ਮੇਰੀ ਖੇਤੀ ਇਹ ਸੰਭਾਲ ਰਿਹਾ ਹੈ, ਬਾਹਰ ਰਹਿ ਕੇ ਵੀ ਇਹਨੂੰ ਵੀ ਬਚੇ ਤਾਂ ਸਾਨੂੰ ਵੀ ਕੁਛ ਬਚੇ।
ਪਰ ਇਹ ਤਾਂ ਫਿਰ ਜਿੱਦਾਂ ਦੇਖਿਆ ਜਾਏ, ਜੇ ਪਿੰਡ ਦੇ ਜਿਹੜੇ ਬਾਹਰੋਂ ਆ ਕੇ, ਜਿੱਦਾਂ ਆਪਾਂ ਹੁਣ ਪਿੰਡ ਹੈਦਰ ਵਾਲੇ ਬੈਠੇ ਆਂ, ਇਹ ਨਹੀਂ ਪਤਾ ਵੀ ਪਿੰਡ ਗੁੱਲਰ ਵਾਲੇ ਕੋਈ ਅੱਗੇ ਆ ਕੇ ਰੇਟ ਵਧਾ ਦੇ, ਜਾਂ ਪਿੰਡ ਦੇ ਬੰਦੇ ਨੇ 70,000 ਲਾਇਆ ਤਾਂ ਉਹ ਕਹੇਗਾ ਜੀ ਮੈਂ ਤਾਂ 80,000 ਦੇਣਾ।
ਬਿਲਕੁਲ। ਬਿਲਕੁਲ।
ਇਹ ਵੀ ਗੱਲ ਗਲਤ ਹੈ।
ਇਹ ਵੀ ਗੱਲ ਗਲਤ ਹੈ, ਇਹ ਬਿਲਕੁਲ ਗਲਤ ਗੱਲ ਹੈ। ਇਹ ਵੀ ਦੇਖਣਾ ਚਾਹੀਦਾ ਉਹਨੂੰ ਵੀ ਜੇ ਇੱਥੇ ਰੇਟ ਇਹ ਚੱਲ ਰਿਹਾ ਤੇ ਮੈਨੂੰ ਵੀ ਬਚੇ ਕੁਛ।
ਹਾਂਜੀ, ਕਿਉਂਕਿ ਜਾਂ 6 ਮਹੀਨੇ ਆਪਾਂ ਮਿਹਨਤ ਕੀਤੀ ਜਾਂ ਕੁਛ ਬਚਿਆ ਪੱਲੇ ਨਾ ਪਿਆ ਤਾਂ ਫਿਰ ਫਾਇਦਾ ਨਹੀਂ ਗਾ।
ਫਾਇਦਾ ਨਹੀਂ ਹੈ ਜੀ। ਹੁਣ ਆਪਣੇ ਇੱਥੇ ਜ਼ਮੀਨ ਲਈ ਹੋਈ ਸੀ ਠੇਕੇ, ਸ਼ੱਕਰਪੁਰ ਨੇ ਲਈ ਸੀ, ਤੇ ਉਹ ਯਾਨੀ ਕਿ ਹੁਣ ਜਦ ਝੋਨੇ 'ਚ ਘਾਟਾ ਪੈ ਗਿਆ ਤੇ ਉਹ ਹੁਣ ਵਾਹੀ ਛੱਡ ਕੇ ਚਲੇ ਗਏ। ਉਹਨੂੰ ਬੋਲੇ ਵੀ ਅੱਗੇ ਅਸੀਂ ਕਣਕ ਨਹੀਂ ਬੀਜਾਂਗੇ, ਤੁਸੀਂ ਬੀਜੋ ਜਾ ਕੇ।
ਯਾਨੀ ਕਿ
ਤੇ ਜੇ ਆਪਾਂ ਗੱਲ ਕਰੀਏ ਜੀ ਪਿੰਡ ਹੈਦਰ ਵਾਲੇ ਦਾ ਨਾਮ ਹੈਦਰ ਵਾਲਾ ਕਿਵੇਂ ਪਿਆ, ਇਹ ਕੋਈ ਇਤਿਹਾਸ ਤੁਹਾਨੂੰ ਪਤਾ ਹੈ ਜੀ?
ਇਹ ਤਾਂ ਇਹ ਬਜ਼ੁਰਗ ਦੱਸ ਸਕਦੇ ਹੈ।
ਮੁਸਲਮਾਨ ਸੀ
ਹੈਦਰ ਅਲੀ, ਇਹ ਸੁਣਿਆ ਜੀ ਹੈਦਰ।
ਹੈਦਰ ਅਲੀ ਜਾਣੀ ਕਿ।
ਹਾਂ, ਪਿੰਡ ਹੈਦਰ ਸੀ ਉਹਦਾ ਨਾਂ।
ਅੱਛਾ ਜੀ। ਹੈਦਰ।
ਉਹ ਮੁਸਲਮਾਨਾਂ ਦਾ ਪਿੰਡ ਹੈ।
ਅੱਛਾ ਜੀ, ਯਾਨੀ ਕਿ ਉਹਦਾ ਮੁਸਲਮਾਨ ਭਰਾ ਸੀਗਾ, ਉਹਦਾ ਨਾਮ ਹੈਦਰ ਸੀਗਾ ਤੇ ਉਹਦੇ ਨਾਮ ਤੇ ਹੈਦਰਵਾਲਾ ਪਿੰਡ ਦਾ ਨਾਮ ਪੈ ਗਿਆ।
ਹੈਦਰਵਾਲਾ ਹੋ ਗਿਆ ਸਰਦਾਰ।
ਠੀਕ ਹੈ ਜੀ।
ਇਹ ਜਿਹੜਾ ਮਸੀਤ ਹੈ, ਇਹਦੇ ਨਾਲ ਦੀ ਨਾਲਾ ਵਗਦਾ ਹੁੰਦਾ ਸੀ।
ਅੱਛਾ ਜੀ, ਯਾਨੀ ਕਿ ਪਿੰਡ 'ਚ ਮਸੀਤ ਹਜੇ ਵੀ ਹੈਗੀ ਹੈ ਜੀ ਕਿ ਉਹ?
ਨਹੀਂ।
ਅੱਛਾ ਜੀ।
ਹੁਣ ਉਹ
ਢਾਹ ਕੇ ਯਾਨੀ ਕਿ
ਢਾਹ ਕੇ ਉੱਥੇ
ਗੁਰਦੁਆਰਾ ਤਿਆਰ ਹੋ ਗਿਆ।
ਠੀਕ ਹੈ ਜੀ।
ਹਾਂਜੀ।
ਤੇ ਬਾਪੂ ਜੀ, ਜੇ ਆਪਾਂ ਗੱਲ ਕਰੀਏ ਜਿਹੜੀ ਪਹਿਲਾਂ ਨੌਜਵਾਨ ਪੀੜ੍ਹੀ ਸੀ ਤੇ ਅੱਜ ਦੀ ਨੌਜਵਾਨ ਪੀੜ੍ਹੀ ਹੈ, ਪਹਿਲਾਂ ਲੋਕ ਯਾਨੀ ਕਿ ਤੁਸੀਂ ਤਾਂ ਆਪਦੀ ਉਮਰ ਬਿਤਾ ਚੁੱਕੇ ਹੋ, ਅੰਕਲ ਦੀ ਵੀ ਅੱਧੀ ਤੋਂ ਜ਼ਿਆਦਾ ਉਮਰ ਬੀਤ ਚੁੱਕੀ ਹੈ। ਪਹਿਲਾਂ ਦੇ ਨੌਜਵਾਨਾਂ ਤੇ ਅੱਜ ਦੇ ਨੌਜਵਾਨਾਂ 'ਚ ਕੀ ਫਰਕ ਹੈ? ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ? ਕਿਉਂਕਿ ਅੱਜ ਤੇ ਮੈਂ ਵੀ ਅੱਜ ਨੌਜਵਾਨ ਆ। ਅੱਜ ਦੇ ਨੌਜਵਾਨ ਕੰਮ ਕਰਕੇ ਰਾਜੀ ਨਹੀਂ ਗੇ। ਹਰੇਕ ਬੰਦਾ, ਹਰੇਕ ਨੌਜਵਾਨ ਦੀ ਇਹੀ ਸੋਚ ਹੈ, ਘਰੋਂ ਪੈਸੇ ਮਿਲਦੇ ਰਹਿਣ ਜਾਂ ਕਿਸੇ ਸੌਖੇ ਤਰੀਕੇ ਨਾਲ ਪੈਸੇ ਆ ਜਾਣ ਤਾਂ ਮੈਨੂੰ ਕੰਮ ਨਾ ਕਰਨਾ ਪਵੇ। ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹਨਾਂ ਤਾਈਂ ਇਹੀ ਕਹਿਣਾ ਚਾਹੁੰਦਾ ਵੀ ਆਪਣੀ ਸੋਚ ਕਰਨ, ਉਹ ਬਜ਼ੁਰਗਾਂ ਤੇ ਬੈਠ ਕੇ ਸਿੱਖਿਆ ਲੈਣ। ਤੋ ਜੇ ਅੱਜ ਉਹ ਉੱਠ ਕੇ ਆਪਣੇ ਉਹਨਾਂ ਨੂੰ ਚਾਹੀਦਾ ਇੱਕ ਮੋਟਰਸਾਈਕਲ, ਪੈਸਾ ਘਰੋਂ ਮਿਲ ਜੇ, ਕੰਮ ਕਰਨ ਨੂੰ ਕਿਹਾ ਨਾ ਜਾਵੇ, ਉਦੰਗ ਕਰਨਾ ਉਹ ਗਲਤ ਹੈ। ਨਸ਼ਿਆਂ ਦੇ ਵੱਲ ਕੰਨੀ ਜਾਣਾ ਇਹ ਅੱਛਾ ਮਾਹੌਲ ਨਹੀਂ ਹੈ। ਜੋ ਪਹਿਲ ਕੇ ਜਿਹੜੇ ਬਜ਼ੁਰਗ ਥੇ ਜਾਂ ਪਹਿਲ ਕੇ ਸਾਡੀ ਪੀੜ੍ਹੀ ਦੇ ਆਦਮੀ ਥੇ, ਉਹਨਾਂ ਦੀ ਇਹ ਸੋਚ ਨਹੀਂ ਸੀ ਉਸ ਟਾਈਮ। ਉਹ ਅੱਛੀ ਸੋਚ ਮਿਹਨਤੀ ਸੀਗੇ, ਮਿਹਨਤ ਕਰਦੇ ਸੀ ਔਰ ਆਪਣਾ ਕਾਰੋਬਾਰ ਹਰ ਆਦਮੀ ਨਾਲ ਮੇਲ ਜੋਲ ਦਾ।
ਬੰਦੇ ਮਿਹਨਤੀ ਸੀ ਸਾਰੇ।
ਅੱਜ ਕੁਛ ਜਿਹੜਾ ਅੱਗੇ ਜ਼ਮਾਨਾ ਆ ਗਿਆ, ਅੱਜ ਯਾਨੀ ਕਿ ਜ਼ਮਾਨਾ ਆ ਗਿਆ ਫੋਨ ਤੇ, ਕੰਮ ਕਿਸੇ ਨੂੰ ਹੈ ਨਹੀਂ, ਫੋਨ ਤੇ ਸਾਰਾ ਦਿਨ ਲੱਗ ਰਿਹਾ। ਫੋਨ ਦੇ ਵਿੱਚ ਤੁਹਾਡੇ ਕੋਲ ਬੈਠ ਜਾਏਗਾ, ਉਹ ਫੋਨ ਤੇ ਲੱਗੇਗਾ ਨਿਗਾਹ, ਤੁਸੀਂ
ਹਾਂਜੀ, ਅਸੀਂ ਵੀ ਅੱਜ ਦੀ ਨੌਜਵਾਨ ਪੀੜ੍ਹੀ ਹਾਂ ਜੀ, ਮੈਂ ਵੀ ਝੂਠ ਬੋਲਾਂ, ਸਾਡਾ ਵੀ ਇਹੀ ਹਾਲ ਹੈ। ਪਹਿਲਾਂ ਜਿੱਦਾਂ ਹੁੰਦਾ ਸੀਗਾ, ਪਰਿਵਾਰ 'ਚ ਚਾਰ ਜਣੇ ਬੈਠੇ ਨੇ ਤਾਂ ਉਹਨਾਂ ਨੇ ਗੱਲਾਂ ਕਰਨੀਆਂ ਹੈ। ਤੇ ਜਾਂ ਮੈਂ ਕਹਿੰਦਾ ਵੀ ਜੇ ਅੱਜ ਪਰਿਵਾਰ ਦੇ ਚਾਰ ਜਣੇ ਨੇ ਤਾਂ ਉਹਨਾਂ ਕੋਲੇ ਚਾਰ ਹੀ ਫੋਨ ਨੇ।
ਚਾਰ ਹੀ ਫੋਨ ਨੇ।
ਉਹ ਆਪਸ 'ਚ ਕੋਈ ਕਿਸੇ ਨਾਲ ਦੁੱਖ ਸੁੱਖ ਨਹੀਂ ਕਰ ਰਿਹਾ, ਕੋਈ ਕੁਛ ਨਹੀਂ ਕਰ ਰਿਹਾ, ਹਰੇਕ ਬੰਦਾ ਆਪਦੇ ਫੋਨ 'ਚ ਬਿਜ਼ੀ ਹੈ।
ਬਿਲਕੁਲ, ਬਿਲਕੁਲ। ਅੱਜ ਮੰਨ ਲਓ ਅੱਜ ਦਾ ਐਸੀ ਪੀੜ੍ਹੀ ਦੇ ਹਿਸਾਬ ਲਾਇਆ, ਮੈਂ ਕਈ ਘਰਾਂ ਦੇ ਵਿੱਚ ਦੇਖਦਾ ਮੈਂ, ਤੇ ਉਹ ਆਂਦਾ ਖੇਤੋਂ ਆਇਆ ਜਾਂ ਬਾਹਰੋਂ ਆਇਆ ਤੇ ਉਹ ਬੈਠ ਜਾਏਗਾ ਤੇ ਉਸ ਨੂੰ ਪਾਣੀ ਵੀ ਸੌਖਾ ਨਹੀਂ ਦੇਣਗੇ, ਆਪਣੇ ਫੋਨ ਤੇ ਲੱਗੇ ਆ। ਉਹ ਬਜ਼ੁਰਗ ਨੂੰ ਜੇ ਧਿਆਨ ਲੱਗੀ ਤਾਂ ਆਪ ਹੀ ਪਾਣੀ ਪੀ ਲਏ, ਨਹੀਂ ਤਾਂ ਉਹ ਪੀੜ੍ਹੀ ਦੇ ਕੋਲੋਂ ਜੇ ਸੋਚੇ ਵੀ ਅੱਜ ਮੈਂ ਕੋਈ ਪਾਣੀ ਪੀ ਲਿਆ, ਜਿਹਨੂੰ ਕਹਿ ਦਿਆਂਗੇ ਤਾਂ ਸ਼ਾਇਦ ਉਹ ਪਾਣੀ ਦੇ ਦੇਣਗੇ, ਨਹੀਂ ਤਾਂ ਉਹ ਕਹਿਣਗੇ ਬਾਪੂ ਤੂੰ ਉੱਠ ਕੇ ਹੀ ਪੀ ਲਿਆ ਕਰੇ।
ਕਹਿਣ ਦਾ ਮਤਲਬ ਇਹ ਵੀ ਕੁੱਲ ਮਿਲਾ ਕੇ ਜਿੱਥੇ ਜੇ ਆਪਾਂ ਗੱਲ ਕਰੀਏ ਵੀ ਫੋਨਾਂ ਦੇ ਆਪਾਂ ਨੂੰ ਜਿੱਥੇ ਫਾਇਦੇ ਨੇ ਤੇ ਨੁਕਸਾਨ ਵੀ ਬਹੁਤ ਨੇ।
ਨੁਕਸਾਨ ਜ਼ਿਆਦਾ ਹੋ ਗਿਆ। ਮੈਂ ਨੁਕਸਾਨ ਇਸ ਨੂੰ ਜ਼ਿਆਦਾ ਮੰਨਦਾ, ਫਾਇਦਾ ਬਹੁਤ ਹੈ।
ਹਾਂਜੀ।
ਲੇਕਿਨ ਨੁਕਸਾਨ ਉਹਦੇ ਵੱਧ ਹੋ ਗਿਆ।
ਵਰਤੋਂ ਗਲਤ ਕਰ
ਵਰਤੋਂ ਜੀ ਗਲਤ ਹੋ।
ਠੀਕ ਹੈ, ਵਰਤੋਂ ਗਲਤ ਹੋ ਗਈ। ਇਹਦੇ ਨਾਲ ਹੀ ਸਭ ਤੋਂ ਜ਼ਿਆਦਾ ਫਿਰ ਫੋਨ ਦੇ ਨਾਲ ਹੀ ਅੱਗੇ ਕ੍ਰਾਈਮ ਵਧਣੇ ਸ਼ੁਰੂ ਹੋ ਗਏ, ਸਾਰੀ ਗੱਲਾਂ ਹੋ ਗਈਆਂ। ਫਾਇਦੇ ਵੀ ਬਹੁਤ ਅੱਛੇ ਆ ਅੱਜ, ਬਾਇਓਡਾਟਾ ਸਭ ਕੁਝ ਭਰਿਆ।
ਇਹ ਅੰਕਲ ਜੀ, ਜੇ ਆਪਾਂ ਗੱਲ ਕਰੀਏ, ਜਿੱਦਾਂ ਹੁਣ ਫੋਨ ਦੀ ਗੱਲ ਚੱਲੀ ਏ, ਫੋਨ ਦੀ ਜਿਵੇਂ ਤੁਸੀਂ ਕਿਹਾ ਵੀ ਆਪਾਂ ਸਹੀ ਤਰੀਕੇ ਨਾਲ ਵਰਤਿਆ ਜੇ ਤਾਂ ਸਹੀ ਤਰੀਕਾ ਵੀ ਬੜਾ ਹੈ, ਤੇ ਦੁਰਵਰਤੋਂ ਜੇ ਆਪਾਂ ਗੱਲ ਕਰੀਏ ਤਾਂ ਪਹਿਲਾਂ ਲੋਕਾਂ 'ਚ ਲਾਜ ਸ਼ਰਮ ਦੀ ਗੱਲ ਕਰੀਏ ਤਾਂ ਆਪਣੀਆਂ ਜਿਹੜੀਆਂ ਘਰੇ ਜਨਾਨੀਆਂ ਪਿੰਡਾਂ 'ਚ ਬਹੁਤ ਹੁੰਦੀਆਂ ਸੀਗੀਆਂ।
ਹਾਂਜੀ। ਬਿਲਕੁਲ, ਬਿਲਕੁਲ। ਹਾਂਜੀ।
ਪਰ ਜਦ ਤੁਸੀਂ ਫੋਨ ਖੋਲ੍ਹ ਕੇ ਵੇਖ ਲਓ, ਆਪਾਂ ਇੰਸਟਾਗ੍ਰਾਮ ਚਲਾਣੇ ਆ, ਕੁਛ ਵੀ ਚਲਾਣੇ ਆ, ਤਾਂ ਉਹੋ ਜਿਹੀਆਂ ਭੜਕੀਲੀਆਂ ਵੀਡੀਓ ਜ਼ਿਆਦੀਆਂ ਆ ਰਹੀਆਂ।
ਚਲਾਉਂਦੇ ਹਾਂ।
ਲੋਕਾਂ ਨੂੰ ਸੰਗ ਸ਼ਰਮ ਕੋਈ ਰਹੀ ਨਹੀਂ, ਕੋਈ ਪਰਦਾ ਨਹੀਂ ਰਿਹਾ। ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਜੀ?
ਬਿਲਕੁਲ, ਮੈਂ ਤੇ ਕਹਿੰਦਾ ਵੀ ਇਹ ਚੀਜ਼ ਬੰਦ ਹੋਣੀ ਚਾਹੀਦੀ। ਉਹ ਸੰਗ ਸ਼ਰਮ ਰਿਹਾ ਨਹੀਂ, ਹਰ ਆਦਮੀ ਇਹਦੇ ਵਿੱਚ ਹੀ ਜ਼ਿਆਦਾ ਕੰਮ ਜ਼ਿਆਦਾ ਵੱਧ ਗਿਆ। ਹਰ ਘਰਾਂ ਦੇ ਵਿੱਚ ਦੇਖ ਲਓ ਕਿ ਅਸੀਂ ਸੁਣਦੇ ਹਾਂ ਬਾਹਰ ਵੀ, ਜ਼ਿਆਦਾ ਕ੍ਰਾਈਮ ਇਹਦੇ ਨਾਲ ਵਧਿਆ, ਜਨਾਨੀਆਂ ਦਾ, ਬੰਦੇ ਦਾ।
ਹਾਂਜੀ।
ਯਾਨੀ ਕਿ ਇਸ ਨੂੰ ਵੀਡੀਓ ਦੇਖਣਾ ਬਾਰ-ਬਾਰ, ਬਾਰ-ਬਾਰ ਦੇਖ ਕੇ ਤੋਂ ਆਪਣੇ ਹੀ ਉੱਪਰ ਅਸਰ ਪੈਂਦਾ, ਪਰਿਵਾਰਕ ਅਸਰ ਪੈਂਦਾ ਇਹਦੇ ਵਿੱਚ। ਜਦ ਕਿ ਕੋਈ ਗੱਲ ਮੈਂ ਨਹੀਂ ਕਹਿਣੀ ਚਾਹੁੰਦਾ ਕਿ ਉਹਦੇ ਵਿੱਚ ਕਈ ਅਸਰ ਹੋ ਰਹੇ ਆ, ਮੈਂ ਕਈ ਦੇਖ ਰਿਹਾ ਘਰਾਂ 'ਚ ਤੇ ਬਸ।
ਤੇ ਪੁਰਾਣੇ ਸਮੇਂ 'ਚ ਜਿੱਦਾਂ ਆਪਾਂ ਇਹ ਵੀ ਸੁਣੀਦਾ ਸੀਗਾ ਪਹਿਲਾਂ, ਜਿਵੇਂ ਕੋਈ ਘਰ ਵਾਲੀ ਘਰ ਵਾਲਾ ਜਾਂ ਹਸਬੈਂਡ ਵਾਈਫ ਜਾ ਰਹੇ ਨੇ ਤਾਂ ਉਹ ਵੀ ਇੱਕ ਵਿੱਥ ਪਾ ਕੇ ਤੁਰਦੇ ਸੀਗੇ।
ਬਿਲਕੁਲ।
ਘਰ ਵਾਲਾ ਅੱਗੇ ਜਾਂਦਾ ਪਿਆ ਤਾਂ ਘਰ ਵਾਲੀ ਨੇ ਥੋੜ੍ਹਾ ਜਿਹਾ ਪਿੱਛੇ ਹੋ ਕੇ ਤੁਰਨਾ ਹੁੰਦਾ ਸੀਗਾ।
ਬਿਲਕੁਲ, ਬਿਲਕੁਲ।
ਪਰ ਅੱਜ ਕੱਲ੍ਹ ਉਹ ਸਮਾਂ ਨਹੀਂ ਰਿਹਾ ਜਾਂ ਉਹ ਟਾਈਮ ਨਹੀਂ ਰਿਹਾ।
ਉਹ ਸਮਾਂ ਨਾ ਟਾਈਮ ਰਿਹਾ, ਨਾ ਉਹ ਸਮਾਂ ਰਿਹਾ। ਅੱਜ ਦਾ ਤਾਂ ਸਮਾਂ ਬਹੁਤ ਹੀ ਅੱਗੇ ਹੀ।
ਜਿਵੇਂ ਜਿਵੇਂ ਆਪਣੀ ਇਹ ਸੋਚ ਹੈ ਵੀ ਅਸੀਂ ਅੱਗੇ ਅੱਗੇ ਵਧ ਰਹੇ ਹਾਂ, ਪਰ ਅਸੀਂ ਅੱਗੇ ਤਾਂ ਵਧ ਰਹੇ ਹਾਂ, ਪਰ ਮੈਨੂੰ ਲੱਗਦਾ ਇਹਦੇ ਨਾਲ ਅਸੀਂ ਬਰਬਾਦੀ ਵੱਲ ਵੀ ਜਾ ਰਹੇ ਹਾਂ।
ਇਹ ਬਿਲਕੁਲ ਪੂਰੀ ਬਰਬਾਦੀ ਵੱਲ ਜਾ ਰਹੇ ਹਾਂ। ਅੱਜ ਇੱਥੇ ਨੌਜਵਾਨ ਪੀੜ੍ਹੀ ਹੈ ਤਕਰੀਬਨ, ਉਹਨੂੰ ਇੱਥੇ ਕੰਮ ਵੀ ਘੱਟ ਮਿਲ ਰਿਹਾ, ਉਹ ਬਾਹਰ ਦੀ ਕੰਟਰੀ ਨੂੰ ਭੱਜ ਰਿਹਾ। ਕਿਉਂ ਭੱਜ ਰਿਹਾ? ਔਰ ਬਾਹਰ ਦੀ ਕੰਟਰੀ ਦੇ ਵਿੱਚ ਜਿਹੜਾ ਆਦਮੀ ਚਲਾ ਗਿਆ, ਉਹਦਾ ਯਾਨੀ ਕਿ ਰਿਲੇਸ਼ਨ ਉਹਦੇ ਤੇ ਇੰਡੀਆ ਦੇ ਵਿੱਚੋਂ ਖਤਮ ਹੁੰਦਾ ਜਾ ਰਿਹਾ ਹੁੰਦਾ।
ਹਾਂਜੀ।
ਬਿਲਕੁਲ ਹੈ, ਇਹ ਮੰਨਣ
ਇਹ ਮੈਂ ਕਈ ਪਿੰਡਾਂ 'ਚ ਇਹ ਵੀ ਦੇਖਿਆ ਜੀ, ਜਿਵੇਂ ਬੰਦਾ ਬਾਹਰ ਚਲਾ ਜਾਂਦਾ ਹੈ, ਉਹਦੀ ਜਿਹੜੀ ਚਲੋ ਕਿਸੇ ਕੋਲ ਜ਼ਮੀਨ ਹੁੰਦੀ ਹੈ, ਕਿਸੇ ਕੋਲੇ ਜ਼ਮੀਨ ਨਹੀਂ ਹੁੰਦੀ।
ਬਿਲਕੁਲ। ਹੁੰਦੀ ਹੈ।
ਜਾਂ ਉਹਦੇ ਕੋਲੇ ਮੰਨ ਲਓ ਕੋਈ ਬੰਦਾ ਅੱਜ ਤੋਂ 10-20 ਸਾਲ ਪਹਿਲਾਂ ਪਿੰਡ 'ਚ ਇੱਥੋਂ ਬਾਹਰ ਗਿਆ, ਕਿਤੇ ਅਮਰੀਕਾ, ਕੈਨੇਡਾ ਗਿਆ ਹੈ।
ਬਿਲਕੁਲ।
ਲੋਕਾਂ ਦੀ ਹੁਣ ਇਹ ਸੋਚ ਹੈ ਵੀ ਜਿਹੜੇ ਮੇਰੇ 4, 5, 10 ਕਿੱਲੇ ਹੈਗੇ ਨੇ, ਮੈਂ ਇਹ ਵੇਚ ਕੇ ਤੇ ਉੱਥੇ ਹੀ ਸੈਟਲ ਹੋ ਜਾਂ। ਕਹਿਣ ਦਾ ਮਤਲਬ ਹੈ ਵੀ ਉਹ ਪਿੰਡ ਨਾਲੋਂ ਵੀ ਜਾਂ ਜ਼ਮੀਨ ਵੇਚਤੀ ਤਾਂ ਮਤਲਬ ਪਿੰਡ ਨਾਲੋਂ ਨਾਤਾ ਟੁੱਟ ਗਿਆ।
ਪਿੰਡ ਨਾਲੋਂ ਨਾਤਾ ਟੁੱਟ ਗਿਆ। ਮੈਂ ਬਹੁਤ ਉਦਾਹਰਨ ਦੇ ਸਕਦਾ, ਮੇਰੇ ਕੋਲ ਯਾਨੀ ਕਿ ਸਾਡੇ ਵੀ, ਮੈਂ ਤੁਹਾਨੂੰ ਉਹਦੇ ਨਾਮ ਨਹੀਂ ਗਿਣਾ ਸਕਦਾ। ਉਹਨਾਂ ਦੇ ਇੱਥੇ ਦੇਖਦਾ ਵੀ ਇੱਥੇ ਚੰਗੀ ਜ਼ਮੀਨ ਹੁੰਦਿਆਂ ਹੋਇਆਂ, ਇੱਥੇ ਚੰਗੀ ਜ਼ਮੀਨ ਹੁੰਦਿਆਂ ਹੋਇਆਂ ਉਹ ਪੂਰੀ ਚੰਗੀ ਪੜ੍ਹਾਈ ਕਰੀ ਹੋਈ ਹੈ, ਔਰ ਪੂਰੇ ਹਰਿਆਣੇ ਦੀ ਉਹਨਾਂ ਨੇ ਯਾਨੀ ਕਿ ਡਾਇਰੈਕਟਰ ਇੰਜੀਨੀਅਰਿੰਗ ਦਾ ਕੋਰਸ ਕਰਿਆ ਹੋਇਆ ਥਾ, ਉਹਨਾਂ ਨੂੰ ਤਨਖਾਹ ਵੀ ਸੀ। ਕਿਆ ਕਿਸ ਪੈਸੇ ਖਾਤਰ ਗਿਆ ਉਹ ਇਨਸਾਨ? ਪੈਸੇ ਖਾਤਰ
ਇਹ ਪਰ ਇਹ ਗੱਲ ਇਹ ਵੀ ਹੈ ਨਾ ਜੀ, ਆਪਾਂ
ਕਹਿਣ ਦਾ ਮਤਲਬ ਅੱਜ ਉਹ ਆਪਣੇ ਇੱਥੋਂ ਪਰਿਵਾਰ ਤੋਂ ਵੀ ਗਿਆ, ਉਹਨਾਂ ਦੇ ਪਰਿਵਾਰ ਦੇ ਵਿੱਚ ਘੱਟੋ ਘੱਟ ਵੀ 15 ਜੀ ਹੈ।
15 ਜੀਆਂ ਤੋਂ ਬਾਹਰ ਹੋ ਗਿਆ ਉਹ।
ਹਾਂਜੀ।
ਅੱਗੇ ਜਾ ਕੇ ਕੈਨੇਡਾ ਦੇ ਵਿੱਚ ਰਹਿ ਰਿਹਾ, ਉਹ ਆਪਣੀ ਪਤਨੀ ਤੋਂ ਵੀ, ਆਪਣੇ ਬੱਚਿਆਂ ਤੋਂ ਵੀ ਦੂਰ ਹੋ ਰਿਹਾ।
ਇਹ ਫਿਰ ਯਾਨੀ ਕਿ ਵੇਖੋ ਵੇਖੀ, ਇਹ ਵੇਖੋ ਵੇਖੀ ਅਸੀਂ ਇੱਕ ਦੂਸਰੇ ਨੂੰ ਕਰ ਰਹੇ ਹਾਂ।
ਕਹਿ ਰਹੇ ਹਾਂ।
ਤੇ ਮੇਰਾ ਆਪ ਦਾ ਓਪੀਨੀਅਨ ਇਹ ਹੈ ਜੀ, ਜਿੱਦਾਂ ਕਿਸੇ ਕੋਲੇ 2-4 ਕਿੱਲੇ ਜ਼ਮੀਨ ਨੇ ਤਾਂ ਉਹਦੀ ਮੈਂ ਮਜਬੂਰੀ ਸਮਝ ਸਕਦਾ ਵੀ ਉਹਨੇ ਬਾਹਰ ਜਾ ਕੇ ਕਮਾਣਾ ਹੈ।
ਕਮਾਣਾ।
ਪਰ ਜੇ ਆਪਾਂ ਕਿਤੇ ਬਾਹਰ ਦੀ ਤਾਂ ਨਹੀਂ ਗੱਲ ਕਰਦੇ, ਜੇ ਆਪਣੇ ਆਪ ਦੇ ਇਲਾਕੇ ਦੀ ਗੱਲ ਕਰੀਏ, ਜਿਹਦੇ ਕੋਲੇ 10, 20, 25, 30 ਕਿੱਲੇ ਨੇ, ਉਹਨਾਂ ਨੂੰ ਜ਼ਿਆਦਾ ਹੀ ਹੋਏ ਵੀ ਅਸੀਂ ਬਾਹਰ ਜਾਈਏ, ਅਸੀਂ ਬਾਹਰ ਜਾਈਏ।
ਹਾਂ।
ਪਰ ਬਲਕਿ ਮੇਰੇ ਹਿਸਾਬ ਨਾਲ ਤਾਂ ਜੇ ਤੁਸੀਂ 20-30 ਕਿੱਲਿਆਂ ਤੇ ਇੱਥੇ ਮਿਹਨਤ ਕਰੋ ਤਾਂ ਬਾਹਰ ਨਾਲੋਂ ਜ਼ਿਆਦਾ ਪੈਸਾ ਕਮਾ ਸਕਦੇ ਹੋ।
ਬਾਹਰ ਨਾਲੋਂ ਜ਼ਿਆਦਾ ਪੈਸਾ ਕਮਾ ਸਕਦੇ ਆ। ਔਰ ਮੈਂ ਮੰਨਦਾ, ਆਪਣੇ ਆਪ ਨੂੰ ਵੀ ਕਹਿ ਰਿਹਾ ਹਾਂ ਕਿ ਉਹ ਪੈਸਾ ਵੀ ਕਿਆ ਕਰਨਾ ਜਿਹੜਾ ਆਪਣੇ ਆਪ ਨੂੰ ਖਾ ਜਾਏ।
ਸਹੀ ਹੈ ਜੀ।
ਅੱਜ ਉਹ ਪੈਸੇ ਨੂੰ ਕਿਆ ਚੱਟਣਾ। ਮੈਂ ਐਸੇ ਘਰ ਦਿਖਾ ਸਕਦਾ ਤੁਹਾਨੂੰ ਜਿਨ੍ਹਾਂ ਕੋਲ ਇਤਨਾ ਪੈਸਾ ਹੈ, ਉਹਨਾਂ ਨੂੰ ਖਾਣ ਦਾ ਨਹੀਂ ਪਤਾ ਵੀ ਅਸੀਂ ਕਿਵੇਂ ਵਰਤਣਾ ਨਹੀਂ। ਔਰ ਪੈਸਾ ਨਾਲ ਨਹੀਂ ਜਾਣਾ, ਜ਼ਮੀਨ ਨਾਲ ਚਲੀ ਜਾਣੀ, ਬੰਦਾ ਚਲੇ ਜਾਊਗਾ, ਲੇਕਿਨ ਉਹ ਪੈਸਾ ਉਹ ਉੱਥੇ ਦਾ ਢੇਰੀ ਦਾ ਢੇਰੀ ਲੱਗਿਆ ਰਹਿ ਜਾਣਾ। ਮੈਂ ਇਹ ਕਹਿ ਰਿਹਾ ਵੀ ਪੈਸੇ ਦੀ ਉਤਨੀ ਕੁ ਵਰਤੋਂ ਕਰੋ ਜਿਤਨੀ ਕੁ ਤੁਹਾਨੂੰ ਲੋੜ ਹੈ।
ਤੇ ਅੱਜ ਕੱਲ੍ਹ
ਪਰਮਾਤਮਾ ਤੇ ਮੰਗੋ ਇਤਨਾ।
ਜਿੱਦਾਂ ਆਪਣੇ ਕੋਲੇ ਪੈਸਾ ਵਧ ਰਿਹਾ ਹੈ, ਤੇ ਲੋਕਾਂ ਦੀਆਂ ਟੈਨਸ਼ਨਾਂ ਤੇ ਡਿਪਰੈਸ਼ਨ ਵੀ ਵਧ ਰਿਹਾ ਹੈ, ਚਾਹੇ ਉਹ ਬਾਹਰ ਹੈ ਤੇ ਚਾਹੇ ਆਪਣੇ ਪਿੰਡਾਂ 'ਚ।
ਬਿਲਕੁਲ। ਬਿਲਕੁਲ, ਚਾਹੇ ਤਾਂ ਬਾਹਰ ਹੈ, ਚਾਹੇ ਪਿੰਡਾਂ 'ਚ ਰਹਿ ਰਿਹਾ, ਚਾਹੇ ਸ਼ਹਿਰ 'ਚ ਰਹਿ ਰਿਹਾ, ਚਾਹੇ ਕਿਤੇ ਵੀ ਰਹਿ ਰਿਹਾ, ਉਹਦੀ ਪੂਰੀ ਡਿਪਰੈਸ਼ਨ ਦੇ ਵਿੱਚ।
ਹਰੇਕ ਬੰਦਾ, ਮੈਂ ਕਹਿੰਦਾ ਵੀ 80% ਲੋਕੀ ਡਿਪਰੈਸ਼ਨ ਥੱਲੇ ਨੇ।
ਜ਼ਿਆਦੇ ਹੈ, ਉਸ ਨੂੰ ਤੇ ਵੀ ਪਤਾ ਨਹੀਂ ਲੱਗ ਰਿਹਾ ਵੀ ਮੈਂ ਕਰੂੰ ਕਿਆ।
ਤੇ ਤੁਹਾਡੇ ਹਿਸਾਬ ਨਾਲ ਜਿੱਦਾਂ ਹੁਣ ਆਪਾਂ ਗੱਲ ਕੀਤੀ ਬੰਦੇ ਡਿਪਰੈਸ਼ਨ 'ਚ ਨੇ, ਤੇ ਜ਼ਿੰਦਗੀ 'ਚ ਖੁਸ਼ ਰਹਿਣ ਦਾ ਕੀ ਤਰੀਕਾ ਹੈ, ਬੰਦਾ ਕਿਵੇਂ ਤਰੀਕਾ ਹੈ ਜੀ?
ਖੁਸ਼ ਰਹਿਣ ਦਾ ਇਹੀ ਤਰੀਕਾ ਹੈ ਵੀ ਆਪਣੇ ਘਰ ਤੋਂ ਬਾਹਰ ਆਓ, ਬਜ਼ੁਰਗਾਂ ਕੋਲ ਬੈਠੋ, ਸਾਂਝਾ ਗੱਲ ਕਰੋ, ਅੱਛੇ ਤਰੀਕੇ ਨਾਲ ਰਹੋ ਔਰ ਚਾਦਰ ਪਸਾਰ ਕੇ ਆਪਣਾ ਪੈਰ ਪਸਾਰੋ, ਆਪਣੀ ਕੋਈ ਉਤਨੀ ਉਚਾਰੀ ਉਡਾਰੀ ਨਾ ਮਾਰੋ ਜਿਹੜੀ ਕਿ ਸਾਨੂੰ ਉਡਾਰੀ ਮੁੜ ਕੇ ਫੰਘ ਸਾਡੇ ਟੁੱਟ ਜਾਣ।
ਠੀਕ ਹੈ ਜੀ।
ਤੇ ਜਿਹਦੇ ਵਿੱਚ ਸਾਨੂੰ ਡਿਪਰੈਸ਼ਨ 'ਚ ਜਾਣਾ ਪੈ ਜੇ। ਆਪਣੇ ਉਤਨੀ ਪਿਆਰ ਕਰੋ, ਮੁਹੱਬਤ ਕਰੋ, ਪੈਸੇ ਨਾਲ ਵੀ ਉਤਨਾ ਕੁ ਮੁਹੱਬਤ ਕਰੋ ਜਿਤਨਾ ਤੁਹਾਨੂੰ ਚਾਹੀਦਾ।
ਪਰ ਅੱਜ ਦੇ ਟਾਈਮ 'ਚ ਤਾਂ ਪੈਸੇ ਪਿੱਛੇ ਆਪਾਂ ਸਾਰੇ ਜ਼ਿਆਦਾ ਭੱਜ ਰਹੇ।
ਪੈਸੇ ਦੇ ਪਿੱਛੇ ਦੌੜ ਲੱਗੀ, ਉਹਦੇ ਨਾਲ ਹੀ ਡਿਪਰੈਸ਼ਨ ਵਧ ਗਿਆ। ਪੈਸਾ ਹੀ ਡਿਪਰੈਸ਼ਨ ਬਣਾ ਰਿਹਾ ਬੰਦੇ ਨੂੰ, ਚੜ੍ਹਾ ਰਿਹਾ ਗਾਂਹ ਤੇ ਗਾਂਹ। ਲੇਕਿਨ ਅੱਜ ਇਹ ਸਾਂਝਾ ਕਰੋ। ਹੁਣ ਮੈਂ ਹੀ ਇਹਨਾਂ ਬਜ਼ੁਰਗਾਂ ਦੇ ਕੋਲ ਆ ਕੇ ਬੈਠਦਾ, ਸਾਡੇ ਦੋਨਾਂ ਅਸੀਂ ਬੈਠਦੇ ਹਾਂ ਤੇ ਸੂਏ ਤੇ ਪੁਰਾਣੀਆਂ ਗੱਲਾਂ ਕਰਦੇ, ਪੁਰਾਣੀ ਇਤਿਹਾਸਕ ਗੱਲਾਂ ਕਰੀਦੇ ਤੇ ਸਾਨੂੰ ਪਰਮਾਤਮਾ ਨੇ ਦਿਆ, ਅਸੀਂ ਦੋਵੇਂ ਖੁਸ਼ ਰਹਿੰਦੇ ਹਾਂ। ਤੇ ਚਲੋ, ਡਿਪਰੈਸ਼ਨ ਤੋਂ ਪਰਮਾਤਮਾ
ਸਾਡੇ ਕੋਲ ਹਰ ਪ੍ਰਕਾਰ ਦੀ ਤਾਜ਼ੀ ਸਬਜ਼ੀ ਮਿਲਦੀ ਹੈ ਜੀ।
ਆਪਣੀ ਆਰਾਮਦੇਹ ਦੇਣਾ।
ਆਲੂ, ਗੰਢੇ।
ਸੋ ਹਾਂਜੀ ਦੋਸਤੋ, ਇਹ ਸੀ ਆਪਣੇ ਪਿੰਡ ਹੈਦਰਵਾਲਾ ਦੇ ਬਜ਼ੁਰਗ ਜਿਨ੍ਹਾਂ ਨਾਲ ਆਪਾਂ ਗੱਲਾਂ ਬਾਤਾਂ ਕੀਤੀਆਂ। ਉਮੀਦ ਕਰਦੇ ਹਾਂ ਵੀ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਏਗੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੁੜੇ ਰਹੋ ਸਾਡੇ ਨਾਲ ਹੋਰ ਪਿੰਡਾਂ ਦੀਆਂ ਨਵੀਆਂ-ਨਵੀਆਂ ਵੀਡੀਓ ਵੇਖਣ ਵਾਸਤੇ। ਧੰਨਵਾਦ ਜੀ। ਸਤਿ ਸ੍ਰੀ ਅਕਾਲ।